ਹਾਂਜੀ ਬ੍ਰਦਰ, ਹਾਂਜੀ, ਪ੍ਰਿੰਸ ਬਰਾੜ ਜੀ ਬੋਲ ਰਹੇ ਹੋ ਤੁਸੀਂ?
ਕੀ ਹਾਲ ਆ ਭਾਜੀ?
ਵਧੀਆ ਜੀ, ਵਧੀਆ। ਪ੍ਰਿੰਸ ਬਰਾੜ ਜੀ, ਕੀ ਹਾਲ ਹੈ? ਠੀਕ ਹੋ ਤੁਸੀਂ?
ਹਾਂਜੀ ਹਾਂਜੀ, ਬਹੁਤ ਵਧੀਆ, ਬਹੁਤ ਵਧੀਆ ਭਾਜੀ।
ਪ੍ਰਿੰਸ ਬਰਾੜ ਜੀ, ਕਿਹੜੀ ਕੰਟਰੀ ਤੋਂ ਬੋਲ ਰਹੇ ਹੋ ਤੁਸੀਂ?
ਮੈਂ Ukraine ਤੋਂ ਬੋਲ ਰਿਹਾ ਭਾਜੀ, ਖਮਲਨਿਟਸਕੀ ਸ਼ਹਿਰ।
ਓਕੇ, ਤੁਹਾਨੂੰ ਕਿ ਕਿਹੜੇ ਟਰੈਵਲ ਏਜੰਟ ਦੇ ਥਰੂ ਤੁਸੀਂ ਉੱਥੇ ਗਏ ਸੀ ਜੀ?
ਭਾਜੀ ਮੈਂ ਆਰੀਅਨ ਅਕੈਡਮੀ jalandhar ਕ- ਗੜਾ ਰੋਡ ਤੇ ਜਿਹੜੀ ਹੈਗੀ ਆ, ਲਵਾਣਾ ਕੰਪਲੈਕਸ ਆ, ਉੱਥੋਂ ਉਹਨਾਂ ਨੇ ਘੱਲਿਆ ਸੀਗਾ ਭਾਜੀ ਮੈਂ।
ਓਕੇ ਜੀ। ਹਾਂਜੀ ਪ੍ਰਿੰਸ ਜੀ, ਮੀਡੀਆ ਸਾਰੀ ਨਾਲ ਆ jalandhar ਦੇ ਵਿੱਚ, ਤਾਂ ਤੁਸੀਂ ਪਲੀਜ਼ ਦੱਸੋ ਕਿ ਆਰਨ ਅਕੈਡਮੀ ਨੇ ਤੁਹਾਡੇ ਨਾਲ ਕੀ ਕੀਤਾ ਔਰ ਜਿਹੜੀ ਪ੍ਰਿੰਸ ਬਰਾੜ ਦੀ ਆਈਡੀ ਤੁਹਾਡੀ ਡੁਪਲੀਕੇਟ ਇੱਕ ਆਈਡੀ ਬਣਾਈ ਗਈ ਆ, ਉਹ ਚ ਕਿਹਾ ਗਿਆ ਕਿ ਜੋ ਕੁਝ ਕਰਾਇਆ ਉਹ ਇਸ਼ਾਂਤ ਸ਼ਰਮੇ ਨੇ ਕਰਵਾਇਆ।
ਹਾਂਜੀ, ਮੈਂ ਤੁਹਾਨੂੰ ਭਾਜੀ ਦੱਸਦਾ ਆ, ਇਹਨਾਂ ਨੇ ਮੇਰੇ ਤੋਂ ਸਾਢੇ ਤਿੰਨ ਲੱਖ ਰੁਪਈਆ ਕੈਸ਼ ਲਿਆ ਆ ਤੇ ਵੀਹ ਹਜ਼ਾਰ ਰੁਪਈਆ ਭਾਜੀ ਇਹਨਾਂ ਨੂੰ ਮੈਂ ਐਮਬੈਸੀ ਫੀਸ ਦਿੱਤੀ ਆ, ਠੀਕ ਹੈ। ਕੋਈ ਮੈਂ ਕਿਸੇ ਦੇ ਪ੍ਰੈਸ਼ਰ ਜਾਣ ਕੇ ਨਾ ਮੈਂ ਕੁਛ ਕੀਤਾ ਭਾਜੀ। ਜੋ ਮੈਨੂੰ ਜਿੱਦਾਂ ਦਾ ਭਾਜੀ ਮੈਨੂੰ ਹੋਇਆ ਆ, ਆਬਜ਼ਰਵ ਕੀਤਾ ਭਾਜੀ, ਮੈਂ ਉਦਾਂ ਦਾ ਉਹਨਾਂ ਦੀ ਰਿਵਿਊ ਦਿੱਤਾ ਆ, ਠੀਕ ਹੈ ਕਿ ਨਹੀਂ?
ਓਕੇ।
ਕਿਉਂਕਿ ਮੇਰੇ ਨਾਲ ਭਾਜੀ ਫਰਾਡ ਹੋਇਆ, ਮੈਂ ਇਹ ਚਾਹੁੰਦਾ ਵੀ ਗਾਂਹ ਕਿਸੇ ਨਾਲ ਫਰਾਡ ਨਾ ਹੋਵੇ।
Ukraine ਭੇਜਣ ਦੇ ਨਾਮ ਤੇ ਪੰਜਾਬ 'ਚ ਪਿਛਲੇ ਦਿਨੋਂ ਬਾੜ ਆਈ ਹੋਈ ਸੀ। ਏਜੰਟ Ukraine Ukraine ਕਰ ਰਹੇ ਸੀ। ਆਖਰਕਾਰ Ukraine ਦੇ ਪਿੱਛੇ ਦੀ ਵਜ੍ਹਾ ਕੀ ਸੀ? ਵਜ੍ਹਾ ਹੁਣ ਸਾਹਮਣੇ ਆ ਰਹੀਆਂ ਨੇ, ਕਿਉਂਕਿ Ukraine 'ਚ ਹੋ ਰਹੀ ਸੀ ਮੋਟੀ ਕਮਾਈ, ਕਿਉਂਕਿ Ukraine ਦੇ ਕੁਝ ਸਟੂਡੈਂਟਸ ਲਗਾਤਾਰ ਏਜੰਟ ਦੇ ਸਾਹਮਣੇ ਆਣੇ ਸ਼ੁਰੂ ਹੋ ਗਏ ਨੇ। DAINIKMAIL Punjabi TV ਨੇ ਸਭ ਤੋਂ ਪਹਿਲਾਂ ਇਸ ਮੁਹਿੰਮ ਦਾ ਆਗਾਜ਼ ਕੀਤਾ ਸੀ ਕਿ ਜੇਕਰ ਤੁਸੀਂ Ukraine ਜਾ ਰਹੇ ਹੋ ਤਾਂ ਸੰਭਲ ਜਾਓ, ਕਿਸੇ ਏਜੰਟ ਦੀਆਂ ਗੱਲਾਂ 'ਚ ਨਾ ਆਓ। ਤੇ ਕੁਝ ਅਜਿਹਾ ਹੀ ਹੋਇਆ। ਪ੍ਰਿੰਸ ਨਾਮ ਦਾ ਇੱਕ ਨੌਜਵਾਨ ਸੋਸ਼ਲ ਮੀਡੀਆ ਦੇ ਜ਼ਰੀਏ ਸਾਹਮਣੇ ਆਇਆ। ਫੇਸਬੁੱਕ ਤੇ ਪਾਏ ਗਏ ਸਟੇਟਸ ਦੇ ਉੱਤੇ ਪ੍ਰਿੰਸ ਨਾਮ ਦਾ ਨੌਜਵਾਨ ਇਲਜ਼ਾਮ ਲਾਉਂਦਾ ਹੈ ਕਿ ਆਰੀਅਨ ਅਕੈਡਮੀ ਗਲਤ ਕਮਿਟਮੈਂਟ ਕਰ ਰਹੀ ਹੈ। ਉਸ ਦੀ ਇਸ ਆਵਾਜ਼ ਨੂੰ ਇੱਕ ਯੁਵਾ ਨੇਤਾ ਚੱਕਦਾ ਹੈ ਤੇ ਸਕਰੀਨਸ਼ਾਟ ਲੈ ਕੇ ਪੁਲਿਸ ਨੂੰ ਦਰਖਾਸਤ ਦੇ ਦਿੰਦਾ ਹੈ। ਪਰ ਇਹ ਕਿ ਅਗਲੇ ਦਿਨ ਇੱਕ ਨਵੀਂ ਖੇਡ ਹੋ ਜਾਂਦੀ ਹੈ। ਮੀਡੀਆ ਦੇ ਵਿੱਚ ਇੱਕ ਨਵਾਂ ਸਕਰੀਨਸ਼ਾਟ ਵਾਇਰਲ ਕਰ ਦਿੱਤਾ ਜਾਂਦਾ ਹੈ। ਪ੍ਰਿੰਸ ਨਾਮ ਦੀ ਇੱਕ ਫਰਜ਼ੀ ਆਈਡੀ ਤਿਆਰ ਕੀਤੀ ਜਾਂਦੀ ਹੈ ਔਰ ਉਸ ਆਈਡੀ ਦੇ ਵਿੱਚ ਏਜੰਟ ਕੋਲੋਂ ਮਾਫੀ ਮੰਗੀ ਜਾਂਦੀ ਹੈ, ਯਾਨੀ ਕਿ ਆਰੀਅਨ ਅਕੈਡਮੀ ਕੋਲੋਂ ਮਾਫੀ ਮੰਗੀ ਜਾਂਦੀ ਹੈ ਤੇ ਕਿਹਾ ਜਾਂਦਾ ਹੈ ਕਿ ਉਸ ਨੌਜਵਾਨ ਨੇ ਉਸ ਯੁਵਾ ਨੇਤਾ ਦੇ ਬਹਿਕਾਵੇ 'ਚ ਆ ਕੇ ਸਟੇਟਸ ਪਾਇਆ, ਜਦ ਕਿ ਉਹ ਸਟੂਡੈਂਟਸ ਦਾ Ukraine ਤੋਂ ਫੋਨ ਆ ਜਾਂਦਾ ਹੈ ਕਿ ਇਹ ਸਭ ਕੁਝ ਝੂਠ ਹੈ, ਉਸ ਦੀ ਫਰਜ਼ੀ ਆਈਡੀ ਤੱਕ ਬਣਾ ਦਿੱਤੀ ਗਈ। ਤੇ ਵਾਕਈ ਜੇਕਰ ਇਹ ਇਲਜ਼ਾਮ ਸਹੀ ਨੇ ਤੇ ਇਹ ਮਾਮਲਾ ਵਾਕਈ ਸੰਗੀਨ ਹੋ ਗਿਆ ਹੈ, ਕਿਉਂਕਿ ਇੱਕ ਫਰਜ਼ੀਵਾੜੇ ਨੂੰ ਚੱਕਣ ਵਾਸਤੇ ਜੇ ਕਿਸੇ ਨੇ ਆਵਾਜ਼ ਚੱਕੀ ਤੇ ਉਸ ਦੀ ਆਵਾਜ਼ ਨੂੰ ਦਬਾਉਣ ਵਾਸਤੇ ਸੋਸ਼ਲ ਮੀਡੀਆ ਤੇ ਫਰਜ਼ੀ ਚੀਜ਼ਾਂ ਪੈਣੀਆਂ ਸ਼ੁਰੂ ਹੋ ਗਈਆਂ। ਹੁਣ ਕੌਣ ਹੈ ਕੌਣ ਗਲਤ, ਕੌਣ ਸਹੀ, ਇਸ ਗੱਲ ਦਾ ਖੁਲਾਸਾ ਤਾਂ ਪੁਲਿਸ ਦੀ ਪੜਤਾਲ ਕਰੇਗੀ। ਫਿਲਹਾਲ ਪੁਲਿਸ ਨੂੰ ਪਹੁੰਚ ਚੁੱਕੀ ਹੈ ਆਰੀਅਨ ਅਕੈਡਮੀ ਦੇ ਖਿਲਾਫ ਇੱਕ ਹੋਰ ਦਰਖਾਸਤ, ਪਰ ਹਜੇ ਤੱਕ ਆਰੀਅਨ ਅਕੈਡਮੀ ਦਾ ਪੱਖ ਸਾਹਮਣੇ ਨਹੀਂ ਆਇਆ। ਤੁਸੀਂ ਆਪ ਹੀ ਦੇਖ ਲਵੋ ਕੀ ਹੈ ਪੂਰਾ ਮਾਮਲਾ।
ਮੈਂ ਨਿਖਿਲ ਸ਼ਰਮਾ, DAINIKMAIL PUNJABI TV 'ਤੇ ਇੱਕ ਵਾਰ ਫੇਰ ਤੁਹਾਡਾ ਸਵਾਗਤ ਕਰਦਾ। ਸੋ ਦੋਸਤੋ, ਅਸੀਂ ਇੱਕ ਕੋਸ਼ਿਸ਼ ਕਰਦੇ ਹਾਂ ਕਿ ਘੱਟੋ ਘੱਟ ਜਿਹੜੇ ਵੀ ਸਾਡੇ ਸੱਜਣ ਵੀਰ ਭੈਣ ਭਰਾ ਵਿਦੇਸ਼ ਜਾਣਾ ਚਾਹੁੰਦੇ ਨੇ, ਪੜ੍ਹਾਈ ਕਰਨ ਜਾਣਾ ਚਾਹੁੰਦੇ ਨੇ ਜਾਂ ਵਸਣ ਜਾਣਾ ਚਾਹੁੰਦੇ ਨੇ, ਉਹਨਾਂ ਨੂੰ ਸਹੀ ਜਾਣਕਾਰੀ ਦਈਏ। ਸੋ ਪਿਛਲੇ ਕੁਝ ਦਿਨਾਂ ਤੋਂ ਅਸੀਂ Ukraine ਦਾ ਇੱਕ ਮੁੱਦਾ ਚੱਕ ਰਹੇ ਸੀ ਕਿ ਕਿਸ ਤਰੀਕੇ ਦੇ ਨਾਲ Ukraine ਦੇ ਵਿੱਚ ਸਟੂਡੈਂਟਸ ਨੂੰ ਗੁੰਮਰਾਹ ਕਰਕੇ ਭੇਜਿਆ ਜਾਂਦਾ ਹੈ। ਗੁੰਮਰਾਹ ਤੋਂ ਮੇਰਾ ਭਾਵ ਹੈ ਕਿ ਉਹਨਾਂ ਨੂੰ ਲੁਭਾਵਣੇ ਸੁਪਨੇ ਦਿਖਾਏ ਜਾਂਦੇ ਨੇ ਕਿ ਉੱਥੇ ਮੋਟੀ ਕਮਾਈ ਕੀਤੀ ਜਾ ਸਕਦੀ ਹੈ। ਅਸੀਂ ਖੁਲਾਸਾ ਕੀਤਾ ਸੀ ਕਿ ਉੱਥੇ ਕੋਈ ਕੰਮ ਨਹੀਂ ਹੈਗਾ, ਕੋਈ ਸਕੋਪ ਨਹੀਂ ਹੈਗਾ ਸਟੂਡੈਂਟ ਵਾਸਤੇ, ਕਿਉਂਕਿ ਸਟੂਡੈਂਟ ਕੋਲ ਕੰਮ ਕਰਨ ਦਾ ਅਧਿਕਾਰ ਹੀ ਨਹੀਂ ਹੈਗਾ। ਤੇ ਇੱਥੇ ਏਜੰਟ ਕੀ ਕਰਦੇ ਨੇ? ਇੱਕ ਐਫੀਡੇਵਿਟ ਟਾਈਪ ਕਰਾਉਂਦੇ ਨੇ, ਲਿਖ ਲੈਂਦੇ ਨੇ ਆਪਣੀਆਂ ਸ਼ਰਤਾਂ, ਸਾਈਨ ਕਰਾ ਲੈਂਦੇ ਨੇ ਤਾਂ ਕਿ ਕੱਲ੍ਹ ਨੂੰ ਸਾਡੇ ਤੇ ਕੋਈ ਕਾਰਵਾਈ ਨਾ ਹੋਵੇ। ਪਰ ਸਿੱਧੇ ਤੌਰ ਦੇ ਉੱਤੇ ਇਹ ਗੱਲ ਜਿਹੜੀ ਹੈ ਉਹ ਕਲੀਅਰ ਹੈ ਕਿ Ukraine ਦੇ ਨਾਮ ਦੇ ਉੱਤੇ ਇੱਕ ਵੱਡਾ ਮਾਫੀਆ ਕੰਮ ਕਰ ਰਿਹਾ ਵਾ। ਸੋ ਚਲੋ ਅੱਜ ਗੱਲ ਕਰ ਰਹੇ ਹਾਂ ਜੀ ਇੱਕ ਨਵੀਂ ਕੰਟਰੋਵਰਸੀ ਦੀ। ਕੰਟਰੋਵਰਸੀ ਸ਼ੁਰੂ ਹੋਈ ਹੈ Ukraine ਨੂੰ ਲੈ ਕੇ। ਇੱਕ jalandhar ਦੇ ਵਿੱਚ ਇੱਕ ਯੁਵਾ ਲੀਡਰ ਨੇ ਇੱਕ ਦਾਅਵਾ ਕੀਤਾ ਕਿ ਆਰਨ ਅਕੈਡਮੀ ਨਾਮ ਦੀ ਕੰਪਨੀ ਜਿਹੜੀ ਹੈ ਸਟੂਡੈਂਟਸ ਦੇ ਭਵਿੱਖ ਦੇ ਨਾਲ ਖਿਲਵਾੜ ਕਰ ਰਹੀ ਹੈ। ਉਹਨਾਂ ਨੂੰ Ukraine ਭੇਜਿਆ ਜਾਂਦਾ, ਉੱਥੇ ਜਾ ਕੇ ਫੀਸ ਨਹੀਂ ਜਮ੍ਹਾਂ ਹੁੰਦੀ, ਉੱਥੇ ਜਾ ਕੇ ਸਟੂਡੈਂਟਸ ਨੂੰ ਪਰੇਸ਼ਾਨ ਕੀਤਾ ਜਾਂਦਾ ਹੈ, ਉੱਥੇ ਜਾ ਕੇ ਅਕੋਮੋਡੇਸ਼ਨ ਨਹੀਂ ਪੂਰੀ ਮਿਲਦੀ। ਸੋ ਇਹ ਮਾਮਲਾ ਉਹਨਾਂ ਨੇ ਚੱਕਿਆ ਸੀ, ਇਸ ਦੀ ਖਬਰ ਵੀ ਆਪਾਂ ਲਾਈ ਸੀ, ਤੁਸੀਂ ਸਾਡੇ ਪੇਜ ਦੇ ਉੱਤੇ ਇਹ ਵੀਡੀਓ ਦੇਖ ਸਕਦੇ ਹੋ। ਪਰ ਹੁਣ ਉਹਦੇ 'ਚ ਇੱਕ ਨਵਾਂ ਮੋੜ ਆ ਗਿਆ। ਕਹਿੰਦੇ ਨੇ ਝੂਠ ਦੇ ਪੈਰ ਨਹੀਂ ਹੁੰਦੇ, ਸੋ ਕੁਛ ਇਹੋ ਜਿਹਾ ਹੀ ਹੋਇਆ, ਕਿਉਂਕਿ ਇੱਕ ਪ੍ਰਿੰਸ ਬਰਾੜ ਨਾਮ ਦੀ ਆਈਡੀ ਦੇ ਉੱਤੋਂ ਇਹ ਸਟੇਟਸ ਜਿਹੜਾ ਅਪਲੋਡ ਹੋਇਆ ਸੀ, ਜਿਸ ਦੇ ਵਿੱਚ ਇੱਕ ਨੌਜਵਾਨ ਦੱਸ ਰਿਹਾ ਸੀ ਕਿ ਉਸਨੇ ਆਰਨ ਅਕੈਡਮੀ ਦੇ ਜ਼ਰੀਏ ਉਹ Ukraine ਆਇਆ ਸੀ ਤੇ ਇੱਥੇ ਆ ਕੇ ਉਸ ਦੇ ਨਾਲ ਧੋਖਾ ਹੋਇਆ ਤੇ ਉਸ ਨੂੰ ਸਹੀ ਤਰੀਕੇ ਦੇ ਨਾਲ ਮੋਟੇ ਪੈਸੇ ਉਹਦੇ ਕੋਲ ਲਿੱਤੇ ਗਏ ਤੇ ਸਹੀ ਤਰੀਕੇ ਦੇ ਨਾਲ ਉਹਦਾ ਜਿਹੜਾ ਕੰਮ ਹੈ ਉਹ ਨਹੀਂ ਹੋ ਸਕਿਆ, ਕਿਉਂਕਿ ਜਦੋਂ ਵਿਦੇਸ਼ ਪਹੁੰਚਿਆ, ਉੱਥੇ ਪਹੁੰਚਿਆ, ਉਹਦੀ ਫੀਸ ਹੀ ਪੂਰੀ ਜਮ੍ਹਾਂ ਨਹੀਂ ਸੀ। ਹਾਲਾਂਕਿ ਇਹਨਾਂ ਦਾਅਵਿਆਂ 'ਚ ਕਿੰਨੀ ਸੱਚਾਈ ਹੈ ਕਿੰਨੀ ਨਹੀਂ, ਇਸ ਗੱਲ ਦੀ ਪੁਸ਼ਟੀ ਅਸੀਂ ਨਹੀਂ ਕਰਦੇ, ਕਿਉਂਕਿ ਆਰਨ ਅਕੈਡਮੀ ਦਾ ਪੱਖ ਸਾਹਮਣੇ ਨਹੀਂ ਆਇਆ। ਸੋ ਦੋਸਤੋ, ਸਭ ਤੋਂ ਵੱਡੀ ਗੱਲ, ਅਸੀਂ ਬਹੁਤ ਕੋਸ਼ਿਸ਼ ਕੀਤੀ ਆਰਨ ਅਕੈਡਮੀ ਦਾ ਪੱਖ ਲੈਣ ਵਾਸਤੇ। ਸੋ ਕਹਿੰਦੇ ਨੇ ਸੱਚ ਤੋਂ ਉਹੀ ਭੱਜਦਾ ਵਾ ਜਿਹਦੇ ਕੋਲ ਕੋਈ ਜਵਾਬ ਨਾ ਹੋਵੇ। ਤਾਂ ਮੈਨੂੰ ਨਹੀਂ ਲੱਗਦਾ ਕਿ ਆਰਨ ਅਕੈਡਮੀ ਜੇ ਸੱਚੇ ਨੇ ਤੇ ਸਾਹਮਣੇ ਕਿਉਂ ਨਹੀਂ ਆ ਰਹੇ ਸਾਡੇ ਸਵਾਲਾਂ ਦਾ ਜਵਾਬ ਦੇਣ ਵਾਸਤੇ। ਅਸੀਂ ਤਿਆਰ ਆ, ਉਹਨਾਂ ਦਾ ਪੱਖ ਵੀ ਪ੍ਰਮੁੱਖਤਾ ਨਾਲ ਦਿਖਾਵਾਂਗੇ, ਪਰ ਸਾਹਮਣੇ ਤਾਂ ਆਓ, ਤੁਹਾਡਾ ਪੱਖ ਰੱਖੀਏ। ਕਿਵੇਂ ਤੁਸੀਂ Ukraine ਭੇਜਿਆ, ਕਿਵੇਂ ਤੁਸੀਂ ਸਿਓਰ ਸ਼ੋਟ ਵੀਜ਼ੇ ਦੀ ਐਡ ਕੀਤੀ, ਇਸ ਗੱਲ ਦੇ ਜਵਾਬ ਤਾਂ ਦਿਓ ਸਾਹਮਣੇ ਆ ਕੇ। ਠੀਕ ਹੈ, ਤੁਸੀਂ ਸਹੀ ਹੋ ਕਿਉਂਕਿ ਤੁਸੀਂ ਕਹਿੰਦੇ ਹੋ ਤੁਸੀਂ ਸਹੀ ਆ। ਆਪਾਂ ਉਦੋਂ ਕਵਾਂਗੇ ਤੁਸੀਂ ਸਹੀ ਹੋ ਜਦੋਂ ਤੁਹਾਡੇ ਸਵਾਲਾਂ ਦੇ ਜਵਾਬਾਂ ਦੇ ਵਿੱਚ ਕੋਈ ਲੌਜਿਕ ਹੋਏਗਾ। ਤੁਸੀਂ ਕਿਵੇਂ ਇਮੀਗ੍ਰੇਸ਼ਨ ਕਲੀਅਰੈਂਸ ਲਿਖਦੇ ਹੋ, ਤੁਸੀਂ ਕਿਵੇਂ ਏਅਰਪੋਰਟ ਕਲੀਅਰੈਂਸ ਲਿਖਦੇ ਹੋ, ਤੇ ਬਾਅਦ ਵਿੱਚ ਇਹ ਤਰਕ ਦਿੱਤੇ ਜਾਂਦੇ ਨੇ ਕਿ ਕਲੀਅਰੈਂਸ ਦਾ ਮਤਲਬ ਹੈ ਟ੍ਰੇਨਿੰਗ ਕਰਵਾਉਣਾ, ਜਿੱਦਾਂ ਆਈ ਏ ਐਸ ਦੀ ਟ੍ਰੇਨਿੰਗ ਕਰਵਾਈ ਜਾਂਦੀ ਹੈ। ਸੋ ਦੋਸਤੋ, ਇਹ ਟ੍ਰੇਨਿੰਗ ਕਰਵਾਉਣ ਦਾ ਹੱਕ ਤੁਹਾਨੂੰ ਕਿਸ ਨੇ ਦਿੱਤਾ? ਇਮੀਗ੍ਰੇਸ਼ਨ ਕਲੀਅਰੈਂਸ ਦੀ ਟ੍ਰੇਨਿੰਗ। ਤਾੜੀਆਂ ਮਾਰਨੀਆਂ ਚਾਹੀਦੀਆਂ ਇਹੋ ਜਿਹੇ ਏਜੰਟ ਦੇ ਨਾਮ ਦੇ ਉੱਤੇ ਜਿਹੜਾ ਇੱਕ ਨਵਾਂ ਕੋਰਸ ਦਿਖਾ ਰਿਹਾ ਇਮੀਗ੍ਰੇਸ਼ਨ ਕਲੀਅਰੈਂਸ ਦੀ ਇੰਟਰਵਿਊ ਦੀ ਟ੍ਰੇਨਿੰਗ। ਸੋ ਇਹੋ ਜਿਹੀਆਂ ਜਿਹੜੀਆਂ ਚੀਜ਼ਾਂ ਹੈਗੀਆਂ ਕਿਤੇ ਨਾ ਕਿਤੇ ਇਹ ਗਲਤ ਹੁੰਦੀਆਂ ਨੇ, ਇਹ ਗਲਤ ਪ੍ਰਕਿਰਿਆ ਹੁੰਦੀ ਹੈ, ਸਾਹਮਣੇ ਆ ਕੇ ਜਵਾਬ ਦੇਣਾ ਚਾਹੀਦਾ। ਜੇ ਤੁਹਾਡੇ ਤਰਕਾਂ 'ਚ ਦਮ ਹੈ ਉਹ ਵੀ ਦਿਖਾਵਾਂਗੇ। ਅਸੀਂ ਨਹੀਂ ਕਹਿੰਦੇ ਤੁਸੀਂ ਫਰੋਡ ਹੋ, ਕਿਉਂਕਿ ਫਰੋਡ ਦਾ ਇਲਜ਼ਾਮ ਤੁਹਾਡੇ ਉੱਤੇ ਜਿਨ੍ਹਾਂ ਨੇ ਲਾਇਆ ਉਹਨਾਂ ਨੇ ਪੁਲਿਸ ਕਮਿਸ਼ਨਰ ਨੂੰ ਦਰਖਾਸਤ ਵੀ ਦੇ ਦਿੱਤੀ ਹੈ। ਇਸ ਤੋਂ ਇਲਾਵਾ ਸਟੂਡੈਂਟ, ਹੁਣ ਦੋਸਤੋ ਜਿਹੜੀ ਮੇਨ ਗੱਲ ਹੈ, ਜਿਹੜੀ ਇਹ 'ਚ ਦੇਖਣ ਵਾਲੀ ਗੱਲ ਹੈ ਕਿ ਜਿਸ ਪ੍ਰਿੰਸ ਬਰਾੜ ਨਾਮ ਦੇ ਸਟੂਡੈਂਟ ਨੇ ਉਹ ਸਟੇਟਸ ਪਾਇਆ ਸੀ, ਇੱਕ ਫਰਜ਼ੀ ਆਈਡੀ ਬਣਾ ਕੇ ਉਸਦਾ ਸਟੇਟਸ ਅਪਡੇਟ ਕਰਤਾ ਜਾਂਦਾ ਕਿ ਮੈਂ ਮਾਫੀ ਚਾਹੁੰਦਾ, ਆਰੀਅਨ ਅਕੈਡਮੀ ਦੇ ਖਿਲਾਫ ਲਿਖ ਦਿੱਤਾ ਕਿਉਂਕਿ ਮੈਨੂੰ ਇੱਕ ਸ਼ਿਵ ਸੈਨਾ ਦੇ ਲੀਡਰ ਨੇ ਭੜਕਾਇਆ ਸੀ। ਸੋ ਦੋਸਤੋ, ਪਰ ਉਹ ਜਿਹੜਾ ਸਟੂਡੈਂਟ ਹੈ ਉਹ DAINIKMAIL ਨਾਲ ਸੰਪਰਕ ਕਰਦਾ ਹੈ Ukraine ਤੋਂ, ਦਾਅਵਾ ਕਰਦਾ ਕਿ ਮੈਂ ਉਹ ਸਟੂਡੈਂਟ ਹਾਂ, ਪ੍ਰਿੰਸ ਨਾਮ ਦੀ ਆਈਡੀ ਦੇ ਉੱਤੋਂ ਮੈਂ ਸਟੇਟਸ ਪਾਇਆ ਸੀ, ਮੈਂ ਤਾਂ ਕਿਸੇ ਕੋਲ ਮਾਫੀ ਨਹੀਂ ਮੰਗੀ। ਯਾਨੀ ਕਿ ਕਿਤੇ ਨਾ ਕਿਤੇ ਇਹ ਸਵਾਲ ਉੱਠ ਜਾਂਦਾ ਵਾ ਕਿ ਕੁਛ ਨਾ ਕੁਛ ਮੈਨੂਪੂਲੇਸ਼ਨ ਹੋਈ ਹੈ। ਫਰਜ਼ੀ ਆਈਡੀ ਕਿਸ ਨੇ ਤਿਆਰ ਕੀਤੀ, ਸਭ ਤੋਂ ਵੱਡਾ ਸਵਾਲ। ਪ੍ਰਿੰਸ ਦੇ ਨਾਮ ਤੇ ਉਤੋਂ ਮਾਫੀ ਕਿਸ ਨੇ ਮੰਗੀ, ਸਭ ਤੋਂ ਵੱਡਾ ਸਵਾਲ। ਇਹ ਸਟੂਡੈਂਟ ਨੂੰ ਵਿਦੇਸ਼ ਭੇਜਣ ਤੋਂ ਬਾਅਦ ਉਸ ਦੇ ਦਾਅਵਿਆਂ ਨੂੰ ਝੂਠਾ ਸਾਬਤ ਕਰਨ ਵਾਸਤੇ ਸਟੇਟਸ ਅਪਡੇਟ ਕਰ ਦਿੱਤਾ ਗਿਆ। ਇਦਾਂ ਦਾ ਕੋਈ ਕਿਸੇ ਦੇ ਖਿਲਾਫ ਬੋਲੇ ਹੀ ਨਾ, ਕੋਈ ਕਿਸੇ ਦੀ ਪੋਲ ਹੀ ਨਾ ਖੋਲੇ। ਮੰਨ ਲਓ ਸੋਸ਼ਲ ਮੀਡੀਆ ਦੇ ਉੱਤੇ ਅੱਜ ਤੁਸੀਂ ਕੋਈ ਰਮੇਸ਼ ਕੁਮਾਰ ਦੇ ਨਾਮ ਤੇ ਕੁਝ ਲਿਖਦੇ ਹੋ ਤੇ ਕੁਝ ਲੋਕ ਰਮੇਸ਼ ਕੁਮਾਰ ਦੇ ਨਾਮ ਦੀ ਫਰਜ਼ੀ ਆਈਡੀ ਬਣਾ ਕੇ ਇਹ ਕਹਿਣ ਦੀ ਕੋਸ਼ਿਸ਼ ਕਰਨਗੇ ਕਿ ਮੈਂ ਮਾਫੀ ਮੰਗ ਲਈ, ਯਾਨੀ ਕਿ ਉਹ ਸਟੂਡੈਂਟ ਨੇ ਮਾਫੀ ਮੰਗ ਲਈ, ਪਰ ਸਟੂਡੈਂਟ ਨੇ ਕਲੀਅਰ ਕੀਤਾ ਕਿ ਉਸਨੇ ਕੋਈ ਮਾਫੀ ਨਹੀਂ ਮੰਗੀ। ਸੋ ਇਹ ਮਾਮਲਾ ਪਹੁੰਚ ਚੁੱਕਿਆ ਪੁਲਿਸ ਕਮਿਸ਼ਨਰ ਦੇ ਦਰਬਾਰ ਦੇ ਵਿੱਚ ਤੇ ਹੁਣ ਇਸ ਮਾਮਲੇ 'ਚ ਹੋਏਗੀ ਇਨਵੈਸਟੀਗੇਸ਼ਨ, ਲਾਇਸੈਂਸ ਵੀ ਕੈਂਸਲ ਹੋ ਸਕਦਾ ਹੈ। ਸੋ ਇੱਕ ਵਾਰ ਫੇਰ ਕਹਿੰਦੇ ਆ ਜੀ, ਆਰੀਅਨ ਅਕੈਡਮੀ ਦਾ ਜੇ ਪੱਖ ਸਾਹਮਣੇ ਆਏਗਾ, ਜਾਨਣਾ ਚਾਹੁੰਦੇ ਆ ਕਿ ਉਹ ਕਿਵੇਂ ਇਮੀਗ੍ਰੇਸ਼ਨ ਕਲੀਅਰੈਂਸ ਕਰਾਉਂਦੇ ਆ, ਆਪਾਂ ਜਾਣਨਾ ਚਾਹੁੰਦੇ ਆ ਉਹ ਕਿਵੇਂ ਏਅਰਪੋਰਟ ਕਲੀਅਰੈਂਸ ਕਰਾਉਂਦੇ ਆ, ਅਸੀਂ ਜਾਣਨਾ ਚਾਹੁੰਦੇ ਆ ਸ਼ੋਰ ਸ਼ੋਟ ਵੀਜ਼ਾ ਕਿਵੇਂ ਦਿੰਦੇ ਨੇ, ਅਸੀਂ ਜਾਣਨਾ ਚਾਹੁੰਦੇ ਹਾਂ ਲਿਖ ਕੇ ਕਿਵੇਂ Ukraine ਦੇ ਵੀਜ਼ੇ ਦੀ ਗਾਰੰਟੀ ਲੈਂਦੇ, ਕਿਉਂਕਿ ਇਹ ਅਸੀਂ ਨਹੀਂ ਕਹਿ ਰਹੇ, ਉਹਨਾਂ ਦੇ ਪੇਜ ਤੇ ਪਈਆਂ ਹੋਈਆਂ ਪੋਸਟਾਂ ਕਹਿ ਰਹੀਆਂ ਸੀ। ਸੋ ਜ਼ਾਹਿਰ ਜਿਹੀ ਗੱਲ ਹੈ ਕਿ ਇਹੋ ਜਿਹੀਆਂ ਗੱਲਾਂ 'ਚ ਕਿੰਨਾ ਕੁ ਦਮ ਹੈ, ਜਿਹੜਾ ਵੀ ਬੰਦਾ ਸਮਝਦਾਰ ਉਹਨੂੰ ਇਸ ਗੱਲ ਦਾ ਜਵਾਬ ਪਤਾ। ਪਰ ਜੇਕਰ ਫੇਰ ਵੀ ਆਰੀਅਨ ਅਕੈਡਮੀ ਕੋਲ ਇਹਨਾਂ ਸਵਾਲਾਂ ਦੇ ਜਵਾਬ ਨਹੀਂ ਤਾਂ DAINIKMAIL Punjabi TV ਖੁੱਲ੍ਹਾ ਸੱਦਾ ਦਿੰਦਾ, ਇਸੇ ਮੰਚ ਤੇ ਆਓ, ਸਾਡੇ ਸਵਾਲਾਂ ਦੇ ਜਵਾਬ ਦਿਓ। ਜੇ ਤੁਸੀਂ ਸਹੀ ਹੋਵੋਗੇ ਤੇ ਜਨਤਾ ਦੀ ਅਦਾਲਤ 'ਚ ਜਾਓ, ਜਨਤਾ ਆਪਣੇ ਆਪ ਤੁਹਾਨੂੰ ਸਹੀ ਕਰਾਰ ਦੇ ਦੇਗੀ। ਪਰ ਜੇ ਤੁਸੀਂ ਗਲਤ ਹੋ ਤੇ ਤੁਸੀਂ ਲੁਕੋ, ਜੇ ਤੁਸੀਂ ਗਲਤ ਨਹੀਂ ਹੋ ਤਾਂ ਸਾਹਮਣੇ ਆ ਕੇ ਜਵਾਬ ਦਿਓ। ਫਿਲਹਾਲ ਦੇਖੋ ਇਹ ਪੂਰਾ ਮਾਮਲਾ ਕਿਵੇਂ ਇਸ ਮਾਮਲੇ ਦੇ ਵਿੱਚ ਨਾਟਕੀ ਡਰਾਮਾ ਹੋਇਆ। DAINIKMAIL Punjabi TV ਦੀ ਇਹ ਖਾਸ ਰਿਪੋਰਟ ਦੇਖੋ।
jalandhar 'ਚ ਵੀਜ਼ੇ ਦੀ ਗਰੰਟੀ ਲਿਖ ਕੇ ਦੇਣ ਵਾਲਾ ਏਜੰਟ, Ukraine ਦੀ ਐਡ 'ਚ ਸ਼ੈਨਗਨ ਕੰਟਰੀ ਦਾ ਝਾਂਸਾ, ਇਸ ਦੇ ਨਾਲ ਨਾਲ ਲਿਖਿਆ "Get assistance to reach Schengen country." ਚਲੋ ਹੋਰ ਦੇਖ ਲਵੋ, ਇਮੀਗ੍ਰੇਸ਼ਨ ਕਲੀਅਰੈਂਸ ਵੀ ਦੇ ਰਹੇ ਸੀ ਜਨਾਬ। ਕੀ ਕੋਈ ਏਜੰਟ ਕਿਸੇ ਕੰਟਰੀ ਦੇ ਵੀਜ਼ੇ ਤੇ ਉਸ ਦੀ ਇਮੀਗ੍ਰੇਸ਼ਨ ਕਲੀਅਰੈਂਸ ਦੀ ਗਾਰੰਟੀ ਦੇ ਸਕਦਾ ਹੈ? ਜ਼ਾਹਿਰ ਜਿਹੀ ਗੱਲ ਹੈ, ਜਵਾਬ ਨਾ 'ਚ ਹੋਏਗਾ। ਪਰ ਸ਼ਾਇਦ jalandhar ਦੀ ਆਰੀਅਨ ਅਕੈਡਮੀ ਖੁਦ ਨੂੰ ਅੰਬੈਸੀ ਤੇ ਇਮੀਗ੍ਰੇਸ਼ਨ ਤੋਂ ਵੀ ਵੱਡਾ ਸਮਝ ਰਹੀ ਹੈ। ਇਹੀ ਨਹੀਂ, Ukraine ਤੋਂ ਜਰਮਨੀ ਜਾ ਕੇ ਉੱਥੋਂ ਦੀ ਏਅਰਪੋਰਟ ਕਲੀਅਰੈਂਸ ਦਾ ਵੀ ਝਾਂਸਾ ਦੇ ਰਹੀ ਹੈ ਆਰੀਅਨ ਅਕੈਡਮੀ। ਇਹੋ ਜਿਹੀਆਂ ਐਡਾਂ ਸ਼ਰੇਆਮ ਕਰਕੇ ਮਾਨਵ ਤਸਕਰੀ ਦੇ ਆਰੋਪਾਂ 'ਚ ਘਿਰ ਗਈ ਹੈ ਆਰੀਅਨ ਅਕੈਡਮੀ। ਆਰੀਅਨ ਅਕੈਡਮੀ ਦੇ ਖਿਲਾਫ jalandhar ਦੇ ਯੁਵਾ ਸਮਾਜ ਸੇਵੀ ਇਸ਼ਾਂਤ ਸ਼ਰਮਾ ਨੇ ਪੁਲਿਸ ਨੂੰ ਦਰਖਾਸਤ ਦੇ ਦਿੱਤੀ ਹੈ।
ਹਾਂਜੀ ਬ੍ਰਦਰ, ਹਾਂਜੀ, ਪ੍ਰਿੰਸ ਬਰਾੜ ਜੀ ਬੋਲ ਰਹੇ ਹੋ ਤੁਸੀਂ?
ਕੀ ਹਾਲ ਆ ਭਾਜੀ?
ਵਧੀਆ ਜੀ, ਵਧੀਆ। ਪ੍ਰਿੰਸ ਬਰਾੜ ਜੀ, ਕੀ ਹਾਲ ਹੈ? ਠੀਕ ਹੋ ਤੁਸੀਂ?
ਹਾਂਜੀ ਹਾਂਜੀ, ਬਹੁਤ ਵਧੀਆ, ਬਹੁਤ ਵਧੀਆ ਭਾਜੀ।
ਪ੍ਰਿੰਸ ਬਰਾੜ ਜੀ, ਕਿਹੜੀ ਕੰਟਰੀ ਤੋਂ ਬੋਲ ਰਹੇ ਹੋ ਤੁਸੀਂ?
ਮੈਂ Ukraine ਤੋਂ ਬੋਲ ਰਿਹਾ ਭਾਜੀ, ਖਮਰਿਸਕੀ ਸ਼ਹਿਰ।
ਓਕੇ, ਤੁਹਾਨੂੰ ਕਿ ਕਿਹੜੇ ਟਰੈਵਲ ਏਜੰਟ ਦੇ ਥਰੂ ਤੁਸੀਂ ਉੱਥੇ ਗਏ ਸੀ ਜੀ?
ਭਾਜੀ ਮੈਂ ਆਰੀਅਨ ਅਕੈਡਮੀ jalandhar ਕ- ਗੜਾ ਰੋਡ ਤੇ ਜਿਹੜੀ ਹੈਗੀ ਆ, ਲਵਾਣਾ ਕੰਪਲੈਕਸ ਆ, ਉੱਥੋਂ ਉਹਨਾਂ ਨੇ ਘੱਲਿਆ ਸੀਗਾ ਭਾਜੀ ਮੈਂ।
ਇਹ Ukraine ਤੋਂ ਲੜਕਾ ਜਿਹੜਾ ਪ੍ਰਿੰਸ ਬਰਾੜ ਆ, ਜਿਹੜਾ ਅਸਲੀ ਆਈਡੀ ਜਿਹੜੀ ਪ੍ਰਿੰਸ ਬਰਾੜ ਦੀ ਆ, ਉਹ Ukraine ਦੇ ਵਿੱਚ ਬੈਠਾ ਔਰ Ukraine ਦੇ ਵਿੱਚ ਇਸ ਇਹਨਾਂ ਨੇ ਜਿਸ ਹਿਸਾਬ ਨਾਲ ਉੱਥੇ ਬੱਚੇ ਛੱਡੇ। ਹਾਂਜੀ ਪ੍ਰਿੰਸ ਜੀ, ਮੀਡੀਆ ਸਾਰੀ ਨਾਲ ਆ jalandhar ਦੇ ਵਿੱਚ, ਤਾਂ ਤੁਸੀਂ ਪਲੀਜ਼ ਦੱਸੋ ਕਿ ਆਰਨ ਅਕੈਡਮੀ ਨੇ ਤੁਹਾਡੇ ਨਾਲ ਕੀ ਕੀਤਾ ਔਰ ਜਿਹੜੀ ਪ੍ਰਿੰਸ ਬਰਾੜ ਦੀ ਆਈਡੀ ਤੁਹਾਡੀ ਡੁਪਲੀਕੇਟ ਇੱਕ ਆਈਡੀ ਬਣਾਈ ਗਈ ਆ, ਉਹ ਚ ਕਿਹਾ ਗਿਆ ਕਿ ਜੋ ਕੁਝ ਕਰਾਇਆ ਉਹ ਇਸ਼ਾਂਤ ਸ਼ਰਮੇ ਨੇ ਕਰਵਾਇਆ।
ਹਾਂਜੀ, ਮੈਂ ਤੁਹਾਨੂੰ ਭਾਜੀ ਦੱਸਦਾ ਆ, ਇਹਨਾਂ ਨੇ ਮੇਰੇ ਤੋਂ ਸਾਢੇ ਤਿੰਨ ਲੱਖ ਰੁਪਈਆ ਕੈਸ਼ ਲਿਆ ਆ ਤੇ ਵੀਹ ਹਜ਼ਾਰ ਰੁਪਈਆ ਭਾਜੀ ਇਹਨਾਂ ਨੂੰ ਮੈਂ ਮੈਸੀ ਫੀਸ ਦਿੱਤੀ ਆ, ਠੀਕ ਹੈ। ਤੇ ਇਹਨਾਂ ਦਾ ਨਾਲ ਮੇਰੀ ਡੀਲ ਹੋਈ ਸੀਗੀ ਸਾਲ ਦੀ ਸਟੱਡੀ ਦੀ ਬੈਚਲਰ ਵਿੱਚ, ਚਾਰਾਂ ਸਾਲਾਂ ਦੀ ਬੈਚਲਰ ਹੁੰਦੀ, ਕਹਿੰਦੇ ਤੁਹਾਡੀ ਸਾਲ ਦੀ ਫੀਸ ਪੇ ਕਰਾਂਗੇ ਤੇ ਦੋ ਮਹੀਨੇ ਦੀ ਅਕਮੋਡੇਸ਼ਨ ਦਿੱਤੀ ਮੇਰੀ। ਅਕਮੋਡੇਸ਼ਨ ਇਹਨਾਂ ਨੇ ਸਿਰਫ ਪੇ ਕੀਤੀ ਮੇਰੀ ਇੱਕ ਮਹੀਨੇ ਦੀ।
ਥੋੜਾ ਜਿਹਾ ਉੱਚੀ ਬੋਲੋ ਬ੍ਰਦਰ, ਥੋੜਾ ਜਿਹਾ, ਥੋੜਾ ਜਿਹਾ, ਥੋੜਾ ਜਿਹਾ, ਥੋੜਾ ਜਿਹਾ ਉੱਚੀ ਬੋਲੋ ਤੁਸੀਂ, ਥੋੜਾ ਜਿਹਾ ਉੱਚੀ ਬੋਲੋ।
ਹਾਂਜੀ ਹਾਂਜੀ, ਮੈਂ ਕਿਹਾ ਭਾਜੀ ਸਾਲ ਦਾ ਮੇਰੀ ਬੈਚਲਰ ਵਿੱਚ ਗੱਲ ਕੀਤੀ ਸੀਗੀ ਸਾਲ, ਇਹਨਾਂ ਨੇ ਛੇ ਮਹੀਨੇ ਪੰਜਾਂ ਮਹੀਨਿਆਂ ਦੀ ਟੀਆਰਸੀ ਪਾ ਕੇ ਲੈਂਗੁਏਜ ਵਿੱਚ ਮੈਨੂੰ ਇਹਨਾਂ ਨੇ ਐਡਮਿਸ਼ਨ ਦਿੱਤੀ ਆ।
ਅੱਛਾ ਜੀ, ਅੱਛਾ ਜੀ,
ਹਾਂਜੀ, ਉਹਦਾ ਭਾਜੀ ਖਰਚਾ ਹੈਗਾ ਇੰਡੀਆ ਦਾ ਸੱਠ ਤੋਂ ਸੱਤਰ ਹਜ਼ਾਰ ਰੁਪਈਆ ਤੇ ਭਾਜੀ ਮੇਰਾ ਤਿੰਨ ਲੱਖ ਸੱਤਰ ਹਜ਼ਾਰ ਰੁਪਈਆ ਲੱਗਾ ਆ ਤੇ ਸਾਰੇ ਇਹਨਾਂ ਨੇ ਕਿੱਦਾਂ ਮਤਲਬ ਮੇਰੇ ਤੋਂ ਕੈਸ਼ ਲਏ ਆ ਪੈਸੇ।
ਓਕੇ, ਮਤਲਬ ਸੱਠ ਸੱਤਰ ਹਜ਼ਾਰ ਰੁਪਏ ਖਰਚਾ ਕੀਤਾ ਇਹਨਾਂ ਨੇ ਤੇ ਤੁਹਾਡੇ ਕੋਲ ਤਿੰਨ ਲੱਖ ਸੱਤਰ ਹਜ਼ਾਰ ਰੁਪਏ ਲਿਆ ਇਹਨਾਂ ਨੇ।
ਹਾਂਜੀ ਹਾਂਜੀ ਹਾਂਜੀ, ਤਿੰਨ ਲੱਖ ਸੱਤਰ ਹਜ਼ਾਰ ਰੁਪਈਆ ਭਾਜੀ।
ਓਕੇ, ਤੁਸੀਂ ਕੋਈ ਮਾਫੀ ਮੂਫੀ ਤੁਸੀਂ ਕੋਈ ਮਾਫੀ ਵੀ ਮੰਗੀ ਇਹਨਾਂ ਕੋਲੋਂ ਉਹਦੇ ਬਾਰੇ?
ਤੇ ਇਹਨਾਂ ਨੇ ਭਾਜੀ ਮੇਰੀ ਭਾਜੀ
ਕੋਈ ਤੁਸੀਂ ਆਪਣੀ ਪੋਸਟ ਵੀ ਪਾਈ ਕੋਈ ਫੇਸਬੁੱਕ ਦੇ ਉੱਤੇ?
ਭਾਜੀ ਕੋਈ ਮੈਂ ਪੋਸਟ ਨਹੀਂ ਪਾਈ ਹੈਗੀ, ਕੋਈ ਕੁਛ ਨਹੀਂ। ਇਹਨਾਂ ਦੀ ਆਪਣੀ ਇਹਨਾਂ ਨੇ ਆਪ ਆਈਡੀ ਬਣਾਈ ਆ, ਮੇਰੀ ਜਿਹੜੀ ਪਰਸਨਲ ਆਈਡੀ ਆ ਭਾਜੀ। ਜੇ ਮੈਂ ਇਹਨਾਂ ਤੋਂ ਪੈਸੇ ਲੈਣੇ ਹੁੰਦੇ ਭਾਜੀ, ਮੈਂ ਆਪਣੀ ਆਈਡੀ ਤੋਂ ਪਹਿਲਾਂ ਮੈਸੇਜ ਹੀ ਕਿਉਂ ਕਰਨਾ?
ਹਾਂ, ਬਿਲਕੁਲ ਸਹੀ, ਬਿਲਕੁਲ ਸਹੀ ਗੱਲ ਆ, ਬਿਲਕੁਲ ਸਹੀ ਗੱਲ ਆ। ਬਟ ਇਹ ਇਹ ਇੱਥੇ ਲੋਕਾਂ ਨੂੰ ਇਹ ਇੱਥੇ ਗੁੰਮਰਾਹ ਕਰ ਰਹੇ ਆ, ਮੀਡੀਆ ਨੂੰ ਵੀ ਗੁੰਮਰਾਹ ਕਰ ਰਹੇ ਆ ਕਿ ਇਹ ਇਹ ਜੋ ਕੁਝ ਕਰਾਇਆ ਇਸ਼ਾਂਤ ਸ਼ਰਮਾ ਜੀ ਨੇ ਕਰਾਇਆ, ਵੀ ਮੈਂ ਇਹਨੂੰ ਜਾਣਦਾ ਨਹੀਂ, ਮੈਂ ਪਹਿਚਾਣਦਾ ਨਹੀਂ, ਨਾ ਮੈਂ ਕਦੀ ਮਿਲਿਆ।
ਇਹਨਾਂ ਦੇ ਵਿੱਚ ਇਹ ਭਾਜੀ ਇੰਨੇ ਫਰਾਡ ਬੰਦੇ ਆ ਨਾ ਭਾਜੀ, ਇਹ ਸਟੂਡੈਂਟਾਂ ਨੂੰ ਉੱਥੇ ਘੱਲਦੇ ਆ ਵੀ ਤੁਸੀਂ ਉੱਥੇ ਸਟੱਡੀ ਕਰੋ ਤਾਂ ਆਪਣਾ ਕੰਮ ਕਰੋ ਜਾ ਕੇ। ਇਹਨਾਂ ਨੇ ਮੈਨੂੰ ਕਿਹਾ ਵੀ ਤੂੰ ਇੰਡੀਆ 'ਚ ਇੱਥੇ ਕਿੰਨਾ ਕਮਾ ਲੈਂਦਾ? ਮੈਂ ਕਿਹਾ ਜੀ ਤੀਹ ਕੁ ਤੋਂ ਤੀਹ ਕੁ ਪੈਂਤੀ ਹਜ਼ਾਰ ਰੁਪਏ ਕਮਾ ਲਈਦਾ ਆ।
ਅੱਛਾ ਜੀ।
ਕਹਿੰਦੇ ਜੀ ਸੱਤਰ ਤੋਂ ਅੱਸੀ ਹਜ਼ਾਰ ਰੁਪਏ ਤੁਸੀਂ ਇੱਥੇ ਕਮਾਉਂਗੇ। ਜਿੱਥੇ ਇਹਨਾਂ ਨੇ ਮੈਨੂੰ ਸ਼ਹਿਰ ਦੇ ਵਿੱਚ ਘੱਲਿਆ ਆ, ਉੱਥੇ ਭਾਜੀ ਕੋਈ ਕੰਮ ਹੈ ਨਹੀਂਗਾ, ਕੋਈ ਕੁਛ ਨਹੀਂ ਹੈਗਾ। ਇੱਥੇ ਦਾ ਜਿਹੜਾ ਰੂਲ ਆ, ਉਹ ਸਟੂਡੈਂਟ ਕੰਮ ਵੀ ਨਹੀਂ ਕਰ ਸਕਦਾ ਇੱਥੇ।
ਓਕੇ,
ਇੰਡੀਆ ਕਦੋਂ ਗਏ ਸੀ?
ਤੁਸੀਂ ਕਦੋਂ ਗਏ ਸੀਗੇ ਉੱਥੇ? ਕਦੋਂ ਭੇਜਿਆ ਸੀ ਤੁਹਾਨੂੰ ਇਹਨਾਂ ਨੇ?
ਭਾਜੀ ਇਹਨਾਂ ਨੇ ਮੈਨੂੰ ਘੱਲਿਆ ਸੀਗਾ ਪੰਜ ਜੁਲਾਈ ਦੀ ਮੇਰੀ ਭਾਜੀ ਇੱਥੇ ਫਲਾਈਟ ਸੀਗੀ।
ਓਕੇ, ਪਰ ਜਿਹੜੀ ਤੁਸੀਂ ਆਪਣੀ ਪੋਸਟ ਪਾਈ ਹੋਈ ਆ ਆਪਣੇ ਫੇਸਬੁੱਕ ਤੇ, ਤੇ ਜਿਸ ਬਿਹਾਫ ਦੇ ਉੱਤੇ ਮੈਨੂੰ ਪਤਾ ਲੱਗਾ, ਮੇਰੇ ਤੱਕ ਤੁਹਾਡਾ ਮੈਸੇਜ ਪਹੁੰਚਿਆ, ਉਸ ਤੋਂ ਬਾਅਦ ਮੈਂ ਇਹਦੇ ਖਿਲਾਫ ਜਿਹੜੀ ਕੰਪਲੇਂਟ ਦਿੱਤੀ ਆ, ਉਸ ਕੰਪਲੇਂਟ ਦੇ ਬਿਹਾਫ ਤੇ ਇਹਨਾਂ ਨੇ ਇੱਕ ਫਰਜ਼ੀ ਆਈਡੀ ਬਣਾ ਕੇ ਫਰਜ਼ੀ ਆਈਡੀ ਬਣਾ ਕੇ ਤੁਹਾਡੇ ਖਿਲਾਫ ਤੁਹਾਡੇ ਕੋਲੋਂ ਇਹ ਕਹਾਇਆ, ਤੁਹਾਡੇ ਕੋਲੋਂ ਇਹ ਸ਼ੋਅ ਕੀਤਾ ਕਿ ਇਹ ਸਭ ਕੁਝ ਇਸ਼ਾਂਤ ਸ਼ਰਮਾ ਜੀ ਨੇ ਪ੍ਰੈਸ਼ਰ ਦੇ ਵਿੱਚ ਮੈਂ ਸਭ ਕੁਝ ਕਰ ਰਿਹਾ। ਇਦਾਂ ਦਾ ਕੁਝ ਹੈਗਾ ਪ੍ਰਿੰਸ ਬਰਾੜ ਜੀ? ਕੁਝ ਇਹੋ ਜੀ ਗੱਲ ਕੋਈ ਸਾਹਮਣੇ ਤੁਹਾਡੇ?
ਨਹੀਂ ਭਾਜੀ, ਇਦਾਂ ਦਾ ਕੋਈ ਮੈਂ ਕਿਸੇ ਦੇ ਪ੍ਰੈਸ਼ਰ ਚ ਆਣ ਕੇ ਨਾ ਮੈਂ ਕੁਛ ਕੀਤਾ ਭਾਜੀ। ਜੋ ਮੈਨੂੰ ਜਿੱਦਾਂ ਦਾ ਭਾਜੀ ਮੈਨੂੰ ਹੋਇਆ ਆ, ਆਬਜ਼ਰਵ ਕੀਤਾ ਭਾਜੀ, ਮੈਂ ਉਦਾਂ ਦਾ ਉਹਨਾਂ ਦੀ ਰਿਵਿਊ ਦਿੱਤਾ ਆ, ਠੀਕ ਹੈ ਕਿ ਨਹੀਂ?
ਓਕੇ,
ਕਿਉਂਕਿ ਮੇਰੇ ਨਾਲ ਭਾਜੀ ਫਰਾਡ ਹੋਇਆ, ਮੈਂ ਇਹ ਚਾਹੁੰਦਾ ਵੀ ਗਾਂਹ 'ਚ ਇੰਨਾ ਫਰਾਡ ਨਾ ਹੋਵੇ।
jalandhar ਕਿੱਥੇ ਦਾ? jalandhar ਕਿੱਥੇ ਦੇ ਵਾਸੀ ਇਹ?
ਇਹ ਮੰਜਕੀ, ਜੰਡਿਆਲਾ ਮੰਜਕੀ। ਤੇ ਬੇਸਿਕਲੀ ਜਿਹੜੀ ਆਰਨ ਅਕੈਡਮੀ ਹੈ ਇਹ?
ਮੇਰਾ ਭਾਜੀ ਪੂਰਾ ਨਾਮ ਹੈਗਾ ਪ੍ਰਿੰਸ ਕੁਮਾਰ ਭਾਜੀ।
ਹਾਂਜੀ,
ਪ੍ਰਿੰਸ ਕੁਮਾਰ ਮੇਰਾ ਭਾਜੀ ਪੂਰਾ ਨਾਮ ਆ।
ਓਕੇ, ਜਿਹੜੀ ਫੇਸਬੁੱਕ ਆਈਡੀ ਤੁਹਾਡੀ ਉਹ ਪ੍ਰਿੰਸ ਬਰਾੜ ਦੇ ਨਾਮ ਦੀ ਆ?
ਹਾਂਜੀ, ਬਰਾੜ ਭਾਜੀ ਕਿੱਦਾਂ ਮਤਲਬ ਮੇਰਾ ਫਰੈਂਡ ਹੀ ਸੀਗਾ, ਉਹਦੇ ਨਾਂ ਤੇ ਕਿੱਦਾਂ ਦੋਨਾਂ ਨੇ ਹੀ ਬਣਾਈ ਹੋਈ ਸੀਗੀ। ਪ੍ਰਿੰਸ ਬਰਾੜ ਆ ਭਾਜੀ, ਚਲਾਉਂਦਾ ਇਕੱਲਾ ਮੈਂ ਹੀ ਆ।
ਤੁਹਾਡੇ ਕੋਲ ਆਈਡੀ ਚੱਲਦੀ ਹੈ ਵਾਲੀ ਹੁਣ ਫਿਲਹਾਲ ਦੀ ਘੜੀ, ਬਟ ਤੁਹਾਡੀ ਕੋਈ ਤੁਹਾਡੀ ਤੁਹਾਡੀ ਕੋਈ ਦੂਸਰੀ ਆਈਡੀ ਕੋਈ ਵੀ ਨਹੀਂ ਹੈਗੀ ਜਿਸ ਦੇ ਵਿੱਚ ਤੁਸੀਂ ਕੋਈ ਮੇਰਾ ਨਾਮ ਮੇਰੇ ਮੇਰਾ ਜ਼ਿਕਰ ਕੀਤਾ ਹੋਵੇ ਜਾਂ ਮੇਰੇ ਵੱਲੋਂ ਪ੍ਰੈਸ਼ਰਾਈਜ਼ ਹੋਏ ਹੋਵੇ?
ਹਾਂਜੀ, ਚੱਲਦੀ ਆ ਭਾਜੀ। ਮੈਂ
ਇਦਾਂ ਦੀ ਕੋਈ ਗੱਲ ਤਾਂ ਨਹੀਂ ਸਾਹਮਣੇ ਹੈਗੀ? ਮੈਂ ਕਿਹਾ ਇਦਾਂ ਦੀ ਕੋਈ ਗੱਲ ਤਾਂ ਨਹੀਂ ਸਾਹਮਣੇ ਹੈਗੀ?
ਨਹੀਂ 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 ਨਹੀਂ, ਏਦਾਂ ਦੀ ਭਾਜੀ ਕੋਈ ਗੱਲ ਨਹੀਂ ਹੈਗੀ।
ਓਕੇ
ਨਾ ਇਹਨਾਂ ਤੋਂ ਮੈਂ ਮਾਫੀ ਮੰਗੀ ਆ, ਨਾ ਭਾਜੀ ਇਹਨਾਂ ਤੋਂ ਮੰਗਣੀ ਆ। ਜੋ ਸੱਚ ਸੀਗਾ ਭਾਜੀ ਆਪਾਂ ਦੱਸ ਦਿੱਤਾ ਆ।
ਓਕੇ, ਹੋਰ ਵੀ ਬੱਚੇ ਇਹਨਾਂ ਨੇ ਕਾਫੀ ਉੱਥੇ ਭੇਜੇ ਆ ਜਿਹੜੇ ਹੋਰ ਵੀ ਬੱਚੇ ਤੰਗ ਪਰੇਸ਼ਾਨ ਬਹੁਤ ਹੋ ਰਹੇ ਉੱਥੇ।
ਭਾਜੀ ਬਹੁਤ ਜਣੇ ਆ, ਜੇ ਕਿੱਦਾਂ ਮਤਲਬ ਤੁਸੀਂ ਕਹੋਗੇ ਭਾਜੀ ਮੈਂ ਇਹਨਾਂ ਦੀਆਂ ਵੀਡੀਓ ਵੀ ਮੁੰਡਿਆਂ ਤੋਂ ਅਪਲੋਡ ਕਰੂੰਗਾ ਭਾਜੀ। ਕਈ ਤਾਂ ਭਾਜੀ ਇੱਥੇ ਮੁੰਡੇ ਆਏ ਆ, ਹੋਰ ਵੀ ਏਜੰਟ ਹੈਗੇ ਆ, ਉਹਨਾਂ ਦੇ ਵੀ ਮੈਂ ਕਿੱਦਾਂ ਮਤਲਬ ਉਹਨਾਂ ਨੂੰ ਮੈਂ ਦੱਸੂਗਾ ਵੀ ਭਾਜੀ ਵੀ ਇੱਦਾਂ ਦਾ ਕਰਕੇ ਗੱਲ ਹੈ। ਜੇ ਉਹਨਾਂ ਨੂੰ ਭਾਜੀ ਉਹ ਵੀ ਕਹਿੰਦੇ ਸੀ ਮੈਨੂੰ, ਕਹਿੰਦੇ ਵੀ ਸਾਨੂੰ ਇਨਸਾਫ ਚਾਹੀਦਾ ਵੀ ਜਿਹੜੇ ਅਸੀਂ ਇੰਨੇ ਲੱਖਾਂ ਰੁਪਈਆ ਲਾ ਕੇ ਇੱਥੇ ਆਏ ਆ ਭਾਜੀ।
ਲੱਖਾਂ ਰੁਪਇਆ ਲਾ ਕੇ ਵਿਦੇਸ਼ ਭੇਜਿਆ, ਵਿਦੇਸ਼ ਭੇਜ ਕੇ ਕੋਈ ਕੰਮ ਨਹੀਂ, ਕੋਈ ਕਾਰੋਬਾਰ ਨਹੀਂ। ਉੱਤੋਂ ਜਿਹੜੀਆਂ ਐਮਬੈਸੀ ਦੀਆਂ ਫੀ ਉਹਦੀਆਂ ਆਪਣਾ ਸਕੂਲਾਂ ਦੀਆਂ, ਕਾਲਜਾਂ ਦੀਆਂ ਫੀਸਾਂ ਵੀ ਇਹਨਾਂ ਨੇ ਪੇ ਨਹੀਂ ਕੀਤੀਆਂ ਉੱਥੇ ਪ੍ਰੋਪਰ ਉਸ।
ਹਾਂਜੀ, ਪੇ ਨਹੀਂ ਕੀਤੀਆਂ ਭਾਜੀ, ਖੁਦ ਮੈਂ ਆਪਣੇ ਕੋਲੋਂ ਪੇ ਕਰ ਰਿਹਾ। ਇਹਨਾਂ ਨਾਲ ਮੇਰੀ ਕਿੱਦਾਂ ਮਤਲਬ ਗੱਲ ਕਹਿੰਦੇ ਸੀਗੇ ਇਹ ਵੀ ਤੁਹਾਨੂੰ ਉੱਥੋਂ ਗਾਂਹ ਲੀਗਲ ਘੱਲਾਂਗੇ ਜਰਮਨੀ ਜਾਂ ਫਰਾਂਸ, ਪਾਥਵੇ ਆ ਪ੍ਰੋਗਰਾਮ। ਇਹਨਾਂ ਨੇ ਪੋਸਟਾਂ ਵੀ ਪਾਈਆਂ ਸੀਗੀਆਂ ਭਾਜੀ।
ਅੱਛਾ ਜੀ, ਇਹਦੇ ਵਿੱਚ ਤੁਹਾਨੂੰ ਤੁਹਾਨੂੰ ਬੇਸਿਕਲੀ ਤੁਹਾਨੂੰ ਬੇਸਿਕਲੀ ਇਹ ਦੱਸੋ ਵੀ ਇਹਨਾਂ ਨੇ ਕੋਈ ਇਮੀਗ੍ਰੇਸ਼ਨ, ਕਿਉਂਕਿ ਇਹ ਲਿਖ ਕੇ ਦਿੰਦੇ ਲੋਕਾਂ ਨੂੰ ਅਸੀਂ ਇਮੀਗ੍ਰੇਸ਼ਨ ਕਲੀਅਰ ਕਰਾਵਾਂਗੇ, ਏਅਰਪੋਰਟ ਕਲੀਅਰੈਂਸ, ਕੋਈ ਇਹੋ ਜਿਹਾ ਤੁਹਾਨੂੰ ਵੀ ਇਹਨਾਂ ਨੇ ਆਸ਼ਵਾਸਨ ਦਿੱਤਾ ਸੀ ਜੀ?
ਹਾਂਜੀ, ਕਹਿੰਦੇ ਤੁਹਾਨੂੰ ਗਾਂਹ ਜਰਮਨੀ ਜਾਂ ਫਰਾਂਸ।
ਹਾਂਜੀ, ਮੈਨੂੰ ਕਹਿੰਦੇ ਸੀਗੇ, ਕਹਿੰਦੇ ਵੀ ਇਮੀਗ੍ਰੇਸ਼ਨ ਕਲੀਅਰ ਕਰਾਉਂਗੇ ਤੁਹਾਨੂੰ। ਮੈਂ ਕਿਹਾ ਕੋਈ ਇਸ਼ੂ ਉਹਦੇ ਵਿੱਚ? ਕਹਿੰਦੇ ਵੀ ਅਸੀਂ ਬੈਠੇ ਆ ਜੇ ਤੁਹਾਡੇ ਤੋਂ ਸਾਢੇ ਤਿੰਨ ਚਾਰ ਲੱਖ ਰੁਪਈਆ ਕਹਿੰਦੇ ਅਸੀਂ ਲੈ ਰਹੇ ਆ ਨਾ, ਕਹਿੰਦੇ ਤੁਹਾਨੂੰ ਇਹਦੇ ਵਿੱਚ ਇਮੀਗ੍ਰੇਸ਼ਨ ਕਲੀਅਰ ਮਿਲੂਗੀ ਭਾਜੀ। ਇੱਥੇ ਜਿਹੜੀ ਆਣ ਕੇ ਮੈਂ ਇਮੀਗ੍ਰੇਸ਼ਨ ਕਲੀਅਰੈਂਸ ਕੀਤੀ ਹੈ ਨਾ ਭਾਜੀ, ਉਹ ਮੈਂ ਆਪਣੇ ਬਲ ਤੇ ਕੀਤੀ ਆ ਭਾਜੀ।
ਜਰਮਨ ਦੇ ਕਿੰਨੇ ਪੈਸੇ ਮੰਗੇ ਸੀ ਤੁਹਾਡੇ ਕੋਲ ਇਹਨਾਂ ਨੇ? ਕਿੰਨੇ ਟਾਈਮ 'ਚ ਤੁਹਾਨੂੰ ਕੱਢਣਾ ਸੀ ਜਰਮਨ?
ਕਹਿੰਦੇ ਕਹਿੰਦੇ ਭਾਜੀ ਵੀ ਜਿਹੜੀ ਪੋਲੈਂਡ ਦੀ ਗੱਲ ਹੋਈ ਸੀ, ਉਹ ਕਹਿੰਦੇ ਵੀ ਤਿੰਨਾਂ ਮਹੀਨਿਆਂ ਬਾਅਦ 'ਚ ਤੁਹਾਨੂੰ ਘੱਲਣਾ ਆ ਪੋਲੈਂਡ ਦਾ ਸਟੱਡੀ ਵੀਜ਼ਾ, ਕਹਿੰਦੇ ਤੁਹਾਨੂੰ ਉੱਥੋਂ ਲੈ ਕੇ ਦੇਵਾਂਗੇ ਅਸੀਂ।
ਠੀਕ ਆ, ਉਹ ਕਿੰਨੇ ਪੈਸੇ 'ਚ ਗੱਲ ਹੋਈ ਸੀ ਤੁਹਾਡੀ?
ਤੇ ਜਰਮਨੀ ਗੱਲ ਹੋਈ ਸੀਗੀ ਭਾਜੀ ਸਾਢੇ ਚਾਰ ਤੋਂ ਪੰਜ ਲੱਖ ਦੇ ਵਿੱਚ ਵਿੱਚ।
ਓਕੇ, ਸਾਢੇ ਚਾਰ ਤੋਂ ਪੰਜ ਲੱਖ ਦੇ ਵਿੱਚ ਜਰਮਨ ਜਰਮਨ ਲਈ।
ਹਾਂਜੀ, ਜਰਮਨ ਲਈ ਭਾਜੀ ਛੇ ਤੋਂ ਸੱਤ ਲੱਖ ਹੋਈ ਸੀਗੀ ਗੱਲ।
ਤੇ ਜਿਹੜਾ ਛੇ ਤੋਂ ਸੱਤ ਲੱਖ ਰੁਪਈਆ ਇਹ ਸਟੱਡੀ ਵੀਜ਼ੇ ਤੇ ਜਾਣਾ ਸੀਗਾ ਕਿ ਵੈਸੇ?
ਸਟੱਡੀ ਸਟੱਡੀ ਵੀਜ਼ੇ ਤੇ ਭਾਜੀ ਕਹਿੰਦੇ ਤੁਹਾਨੂੰ ਘੱਲਾਂਗੇ। ਜਦੋਂ ਇੱਥੇ ਮੈਂ ਆਣ ਕੇ ਅਬਜ਼ਰਵ ਕੀਤਾ, ਕਿੱਦਾਂ ਮਤਲਬ ਸਾਰਿਆਂ ਨਾਲ ਗੱਲ ਕੀਤੀ ਵੀ ਇੱਥੋਂ ਮੈਡਮ ਕਿੱਦਾਂ ਮਤਲਬ ਕੋਈ ਪਾਥਵੇ ਵਾਲਾ ਪ੍ਰੋਗਰਾਮ ਹੈਗਾ, ਉਹ ਕਹਿੰਦੇ ਜਿਹੜੇ ਤੁਸੀਂ ਕੋਰਸ ਤੇ ਆਏ ਆ ਨਾ, ਇਸ ਕੋਰਸ ਤੋਂ ਕਹਿੰਦੇ ਤੁਸੀਂ ਇਲਾਵਾ ਇੱਥੇ ਕੁਝ ਨਹੀਂ ਕਰ ਸਕਦੇ, ਤੁਸੀਂ ਸਿਰਫ ਲੈਂਗੁਏਜ ਇੱਥੇ ਕਰ ਸਕਦੇ ਆ ਜਾਂ ਬੈਚਲਰ ਵਿੱਚ ਐਡਮਿਸ਼ਨ ਲੈ ਸਕਦੇ ਆ।
ਓਕੇ, ਮਤਲਬ ਕਿ ਤੁਹਾਡੇ ਕਹਿਣ ਦਾ ਮਤਲਬ ਆ ਵੀ ਜਿਹੜੇ ਆਰੀਅਨ ਅਕੈਡਮੀ ਵਾਲੇ ਨੇ ਟੋਟਲ ਫਰਾਡ ਨੇ ਔਰ ਲੋਕਾਂ ਨਾਲ ਲੋਕਾਂ ਨੂੰ ਗੁੰਮਰਾਹ ਕਰਕੇ ਬਾਹਰ ਭੇਜਦੇ ਨੇ, ਕਹਿੰਦੇ ਕੁਛ ਨੇ, ਕਰਦੇ ਕੁਛ ਨੇ, ਇਹੀ ਕਹਿਣਾ ਤੁਹਾਡਾ?
ਹਾਂਜੀ ਹਾਂਜੀ ਭਾਜੀ, ਕਹਿੰਦੇ ਜਿੰਨੀਆਂ ਭਾਜੀ ਇਹ ਕਿੱਦਾਂ ਮਤਲਬ ਦਾਅਵੇ ਕਰਦੇ ਵੀ ਅਸੀਂ ਆਹ ਕੀਤਾ ਆਹ ਕੀਤਾ, ਭਾਜੀ ਇੱਧਰ ਕੁਝ ਨਹੀਂ ਹੁੰਦਾ ਹੈਗਾ। ਇਹ ਸਾਰਾ ਕਿੱਦਾਂ ਮਤਲਬ ਫਰਾਡ ਸਿਸਟਮ ਹੀ ਆ ਇੱਥੇ, ਜਿੰਨਾ ਮੈਂ ਅਬਜ਼ਰਵ ਕੀਤਾ ਭਾਜੀ। ਇੱਧਰੋਂ ਜਿਹੜੇ ਵਾਅਦੇ ਕਰਦੇ ਨਾ ਭਾਜੀ, ਇੱਧਰ ਕੋਈ ਪੂਰਾ ਨਹੀਂ ਹੁੰਦਾ ਹੈਗਾ। ਇੱਧਰੋਂ ਘੱਲਦੇ ਆ ਬੈਚਲਰ ਡਿਗਰੀ ਤੇ ਜਿਹੜੀ ਉਹ ਇਨਵੀਟੇਸ਼ਨ ਨਿਕਲਦੀ, ਲੈਟਰ, ਆਫਰ ਲੈਟਰ ਜਿਹੜੀ ਨਿਕਲਦੀ ਆ,
ਠੀਕ ਆ, ਠੀਕ ਆ ਜੀ, ਠੀਕ ਆ, ਠੀਕ ਆ।
ਤੇ ਇੱਧਰ ਘੱਲਦੇ ਸਿਰਫ।
ਚਲੋ ਪ੍ਰਿੰਸ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। jalandhar ਸ਼ਹਿਰ ਦੀ ਮੀਡੀਆ ਤੁਹਾਨੂੰ ਇਨਸਾਫ ਦਿਵਾਏਗੀ ਔਰ ਜਿਹੜੇ ਬੱਚਿਆਂ ਨਾਲ ਧੱਕਾ ਹੋਇਆ, ਮੇਰਾ ਨੰਬਰ ਚੌਵੀ ਘੰਟੇ ਆਨ ਆ, ਜਿਹੜੇ ਬੱਚਿਆਂ ਨਾਲ ਧੱਕਾ ਹੋਇਆ ਇੱਕ ਗਰੁੱਪ ਕ੍ਰੀਏਟ ਕਰੋ, ਉਸ ਗਰੁੱਪ ਦੇ ਵਿੱਚ ਹਰੇਕ ਬੱਚੇ ਦਾ ਨੰਬਰ ਪਾਓ। ਜਿਸ ਵੀ ਬੱਚੇ ਨਾਲ ਜਿਸ ਵੀ ਬੱਚੇ ਨਾਲ ਧੱਕਾ ਹੋਇਆ ਅਸੀਂ ਉਹਨੂੰ ਇਨਸਾਫ ਦੇਵਾਂਗੇ। ਇਨਸਾਫ ਲਈ ਚਾਹੇ ਸਾਨੂੰ ਦਿਨ ਰਾਤ ਇੱਕ ਕਰਨਾ ਪਵੇ, ਚਾਹੇ ਸਾਨੂੰ ਕਿਸੇ ਵੀ ਧਰਨਾ ਵੀ ਲਾਣਾ ਪਿਆ, ਇਹਦੇ ਇਹਦੀ ਅਕੈਡਮੀ ਦੇ ਬਾਹਰ ਧਰਨਾ ਵੀ ਦਿਆਂਗੇ, ਕਿਉਂਕਿ ਤੁਹਾਡੇ ਵਰਗੇ ਕਈ ਬੱਚੇ ਜਿਹੜੇ ਇੱਥੇ ਲੱਖਾਂ ਰੁਪਈਆ, ਕਰੋੜਾਂ ਰੁਪਈਆ ਇੱਕ ਇਹ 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 ਬੱਚਿਆਂ ਕੋਲੋਂ ਕਰੋੜਾਂ ਰੁਪਈਆ ਲੈ ਕੇ।
ਹਾਂਜੀ, ਨਹੀਂ ਭਾਜੀ, ਆਪਾਂ ਨੂੰ ਤਾਂ ਇਹ ਕਹਿਣਾ ਆ ਕੀ ਗੱਲ ਆ ਭਾਜੀ ਕਿ ਜਦੋਂ ਅਸੀਂ ਔਖਾ ਸੌਖਾ ਕਰਕੇ ਭਾਜੀ ਕਰ ਲਵਾਂਗੇ, ਜਿਹੜੇ ਭਾਜੀ ਮਾਤੜ ਘਰੋਂ ਜਿਹੜੀ ਆਪਣੀ ਜ਼ਮੀਨਾਂ ਵੇਚ ਕੇ ਆਉਂਦੇ ਆ ਨਾ ਭਾਜੀ, ਉਹਨਾਂ ਨਾਲ ਧੱਕਾ ਨਾ ਹੋਵੇ ਯਾਰ।
ਬਿਲਕੁਲ ਠੀਕ ਹੈ ਜੀ, ਬਿਲਕੁਲ ਠੀਕ ਹੈ, ਬਿਲਕੁਲ ਠੀਕ। ਕੋਈ ਗੱਲ ਨਹੀਂ, ਤੁਸੀਂ ਤੁਸੀਂ ਵੀ ਕੋਈ ਦਰਖਾਸਤ ਜਿਹੜੀ ਤੁਹਾਡੀ ਆਈਡੀ ਇਹਨਾਂ ਨੇ ਜਾਲੀ ਬਣਾ ਕੇ ਇਹ ਚ ਮੇਰਾ ਵੇਰਵਾ ਪਾਇਆ, ਉਹਦੇ ਖਿਲਾਫ ਤੁਸੀਂ ਵੀ ਕੋਈ ਐਪਲੀਕੇਸ਼ਨ ਦੇਣ ਜਾ ਰਹੇ ਹੋ?
ਹਾਂਜੀ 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 ਮੈਂ ਭਾਜੀ ਐਪਲੀਕੇਸ਼ਨ ਦਊਂਗਾ ਡੀਜੀਪੀ ਸਾਹਿਬ ਨੂੰ, ਮੈਂ ਇੱਧਰੋਂ ਆਨਲਾਈਨ ਮੇਲ ਪਾਊਂਗਾ ਉਹਨਾਂ ਨੂੰ, ਆਨਲਾਈਨ ਕੰਪਲੇਂਟ ਜਾਰੀ ਕਰੂੰਗਾ ਭਾਜੀ ਇੱਧਰੋਂ ਮੈਂ, ਕਿਉਂਕਿ ਭਾਜੀ ਕੱਲ ਨੂੰ ਹੋਰ ਵੀ ਮੈਂ- ਮਤਲਬ ਕੋਈ ਵੀ ਫਰਾਡ ਸਿਸਟਮ ਕਰ ਸਕਦੇ ਭਾਜੀ ਮੇਰੇ ਨਾਂ ਤੇ।
ਠੀਕ ਹੈ ਜੀ, ਬਿਲਕੁਲ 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 ਸਹੀ ਗੱਲ ਹੈ ਜੀ, ਬਿਲਕੁਲ। ਤੁਹਾਡੀ ਆਈਡੀ ਦਾ ਮਿਸਯੂਜ਼ ਕਰ ਰਹੇ ਆ, ਬਹੁਤ ਸਿਆਣੇ ਨੇ ਆਰੀਅਨ ਅਕੈਡਮੀ ਦੇ ਮਾਲਿਕ।
ਯੂਜ਼ ਕਰਦੇ ਭਾਜੀ।
ਹਾਂਜੀ, ਆਰੀਅਨ ਅਕੈਡਮੀ ਵਾਲੇ ਭਾਜੀ ਮੇਰੀ ਆਈਡੀ ਦਾ ਮਿਸਯੂਜ਼ ਕਰਦੇ। ਜੇ ਕੱਲ ਨੂੰ ਕੁਛ ਭਾਜੀ ਹਵੀ ਨਵੀ ਹੁੰਦੀ ਆ, ਕੁਛ ਵੀ ਕਿਤੇ ਰੋਂਗ ਸਮਥਿੰਗ ਰੋਂਗ ਹੁੰਦੀ ਆ, ਤੇ ਭਾਜੀ ਆਰੀਅਨ ਅਕੈਡਮੀ ਹੀ ਉਹਦੀ ਜ਼ਿੰਮੇਵਾਰ ਆ ਭਾਜੀ।
ਬਿਲਕੁਲ ਠੀਕ, ਬਿਲਕੁਲ। ਬਹੁਤ ਬਹੁਤ ਧੰਨਵਾਦ ਤੁਹਾਡਾ ਪ੍ਰਿੰਸ ਬਰਾੜ ਜੀ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ। ਔਰ ਜਿਹੜੇ ਬੱਚਿਆਂ ਨਾਲ ਧੋਖਾ ਹੋਇਆ, ਇੱਕ ਗਰੁੱਪ ਕ੍ਰੀਏਟ ਕਰੋ, ਉਹਨਾਂ ਨੂੰ ਇਨਸਾਫ ਦਿਵਾਉਣਾ ਸਾਡਾ ਕੰਮ ਆ।
ਹਾਂਜੀ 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 ਭਾਜੀ, ਕੋਈ ਇਸ਼ੂ ਨਹੀਂ ਭਾਜੀ।
ਅਸੀਂ ਹਮੇਸ਼ਾ ਹੀ ਜਿਹੜੇ ਯੁਵਾਵਾ,
ਮੈਂ ਸਾਰੇ ਇੱਥੇ ਭਾਜੀ ਬੰਦਿਆਂ ਨਾਲ ਮਿਲਦਾ ਆ, ਕੋਈ ਭਾਜੀ ਕਿੱਦਾਂ ਮਤਲਬ ਕੋਈ ਏਜੰਟ ਤੋਂ ਆਇਆ ਹੋਇਆ ਆ, ਕੋਈ ਕਿਸੇ ਤੋਂ ਏਜੰਟ ਤੋਂ ਆਇਆ ਹੋਇਆ ਆ। ਮੈਂ ਏਜੰਟਾਂ ਦੇ ਨਾਂ ਨਹੀਂ ਲੈਣੇ ਭਾਜੀ, ਜਿਹੜੇ ਕਿੱਦਾਂ ਮਤਲਬ ਬਾਕੀ ਸਟੂਡੈਂਟ ਆਏ ਆ, ਉਹ ਸਟੂਡੈਂਟ ਆਪਣਾ ਖੁਦ ਦੱਸਣਗੇ ਵੀ ਮੈਂ ਆਹ ਏਜੰਟ ਤੋਂ ਆਇਆ, ਮੈਨੂੰ ਇਹਨਾਂ ਨੇ ਕਿੰਨੇ ਪੈਸੇ ਲਏ।
ਪਰ ਸੁਖੀ ਕੋਈ ਵੀ ਨਹੀਂ ਹੈਗਾ। ਓਕੇ, ਠੀਕ ਆ, ਤੁਸੀਂ ਗਰੁੱਪ ਕ੍ਰੀਏਟ ਕਰੋ, ਸਾਰੇ ਦੇ ਸਾਰੇ ਜਿੰਨੇ ਬੰਦੇ ਅਲੱਗ-ਅਲੱਗ ਅਕੈਡਮੀਆਂ ਦੇ ਵਿੱਚੋਂ ਜਾਂ ਅਲੱਗ-ਅਲੱਗ ਏਜੰਟਾਂ ਥਰੂ ਆਏ ਆ, ਜਿਹੜੇ ਇਸ ਵੇਲੇ ਇੰਨੇ ਪੈਸੇ ਲਾਉਣ ਤੋਂ ਬਾਅਦ ਵੀ ਤੰਗ ਆ, ਉਹ ਉਹਨਾਂ ਦਾ ਉਹਨਾਂ ਦਾ ਪੂਰਾ ਚਿੱਠਾ ਤਿਆਰ ਕਰਾਂਗੇ ਔਰ ਉਹਨਾਂ ਦੇ ਖਿਲਾਫ ਇੱਕ ਬੜਾ ਵੱਡਾ ਸੰਘਰਸ਼ ਜਲਦੀ ਲਿਖਾਂਗੇ ਆਪਾਂ। ਚਲੋ, ਕਿਸੇ ਪੱਤਰਕਾਰ ਭਾਈ ਨੇ ਖਬਰ ਲਾਈ ਹੈ, ਅਸੀਂ ਉਹਨਾਂ ਨੂੰ ਕੀ ਕਹਿਣਾ, ਜੋ ਕਿਸੇ ਨੂੰ ਜੋ ਕਿਸੇ ਨੇ ਕਿਸੇ ਨੂੰ ਦਿੱਤਾ। ਆ ਦੇਖੋ, ਇਹ ਪ੍ਰਿੰਸ ਬਰਾੜ ਦੀ ਆਈਡੀ ਹੈ, ਇਹ ਡੁਪਲੀਕੇਟ ਆਈਡੀ ਜਿਹੜੀ ਪ੍ਰਿੰਸ ਬਰਾੜ ਦੀ ਬਣਾਈ ਗਈ ਹੈ। ਇਹ ਪ੍ਰਿੰਸ ਬਰਾੜ Ukraine ਦੇ ਵਿੱਚ ਬੈਠਾ। ਜਸਟ ਨਾਓ, ਜਸਟ ਨਾਓ ਦਾ ਮਤਲਬ ਕਿ ਆਈਡੀ ਬਣਾਈ ਔਰ ਸਕਰੀਨਸ਼ਾਟ ਲੈ ਲਿਆ ਨਾਲ ਦੇ ਨਾਲ ਹੀ। ਇਹ ਦੇਖੋ ਇਹਦੇ ਵਿੱਚ ਕੀ ਲਿਖਿਆ, ਇਹਦੇ ਵਿੱਚ ਜੋ ਲਿਖਿਆ ਉਹ ਤੁਹਾਡੇ ਸਭ ਦੇ ਸਾਹਮਣੇ ਹੈ। ਬਟ ਪ੍ਰਿੰਸ ਬਰਾੜ ਦਾ ਇਹ ਕਹਿਣਾ ਕਿ ਮੇਰੀ ਕੋਈ ਆਈਡੀ ਨਹੀਂ ਬਣੀ, ਨਾ ਮੈਂ ਕੋਈ ਇਹੋ ਜਿਹਾ ਐਲੀਗੇਸ਼ਨ ਲਾਇਆ ਔਰ ਨਾ ਹੀ ਕੋਈ ਇਦਾਂ ਦਾ ਐਲੀਗੇਸ਼ਨ ਸਾਹਮਣੇ ਆਇਆ।
ਅਸੀਂ ਗੱਲ ਕਰ ਰਹੇ ਹਾਂ ਆਰੀਅਨਸ ਅਕੈਡਮੀ ਦੇ ਉਸ ਮਾਮਲੇ ਦੀ, ਜਿਸ ਦੇ ਵਿੱਚ ਆਰੀਅਨਸ ਅਕੈਡਮੀ ਦੇ ਉੱਤੇ ਇਲਜ਼ਾਮ ਲਾਇਆ ਗਿਆ ਇੱਕ ਯੁਵਾ ਨੇਤਾ ਇਸ਼ਾਂਤ ਸ਼ਰਮਾ ਵੱਲੋਂ ਕਿ ਉਹਨਾਂ ਨੇ Ukraine ਭੇਜਣ ਦੇ ਨਾਮ ਤੇ ਫਰਜ਼ੀਵਾੜਾ ਕੀਤਾ। ਹਾਲਾਂਕਿ ਇਹਨਾਂ ਇਲਜ਼ਾਮਾਂ 'ਚ ਕਿੰਨੀ ਸੱਚਾਈ ਹੈ, ਕਿੰਨੀ ਨਹੀਂ, ਇਸ ਦਾ ਖੁਲਾਸਾ ਤਾਂ ਪੜਤਾਲ ਤੋਂ ਬਾਅਦ ਹੋਏਗਾ। ਪਰ ਇਸ ਮਾਮਲੇ 'ਚ ਇੱਕ ਨਵਾਂ ਮੋੜ ਆ ਗਿਆ, ਜਿਸ ਦੇ ਵਿੱਚ ਯੁਵਾ ਨੇਤਾ ਇਸ਼ਾਂਤ ਸ਼ਰਮਾ ਨੇ ਦਾਅਵਾ ਕੀਤਾ ਕਿ ਉਹਨਾਂ ਨੇ ਜਿਸ ਨੌਜਵਾਨ ਸਟੂਡੈਂਟ ਦਾ ਸਕਰੀਨਸ਼ਾਟ ਦਾ ਹਵਾਲਾ ਦੇ ਕੇ ਦਰਖਾਸਤ ਕੀਤੀ ਸੀ, ਅੱਜ ਉਸ ਦੇ ਨਾਮ ਦੇ ਉੱਤੇ ਇੱਕ ਨਵੀਂ ਆਈਡੀ ਬਣਦੀ ਹੈ। ਉਸ ਆਈਡੀ ਦੇ ਉੱਤੇ ਇੱਕ ਸਟੇਟਸ ਪਾਇਆ ਜਾਂਦਾ ਹੈ ਕਿ ਇਸ਼ਾਂਤ ਸ਼ਰਮਾ ਦੇ ਬਹਿਕਾਵੇ 'ਚ ਆ ਕੇ ਮੈਂ ਆਰੀਅਨ ਅਕੈਡਮੀ ਦੇ ਖਿਲਾਫ ਬੋਲ ਪਿਆ ਸੀ ਤੇ ਮੈਂ ਗਲਤੀ ਮੰਨਦਾ। ਤੇ ਦੂਸਰੇ ਪਾਸੇ ਇਸ਼ਾਂਤ ਸ਼ਰਮਾ ਨੇ ਹੁਣ ਇੱਕ ਵੀਡੀਓ ਕਾਲ ਦੇ ਜ਼ਰੀਏ ਉਸ ਨੌਜਵਾਨ ਦੇ ਨਾਲ ਗੱਲ ਕਰਾਉਣ ਦਾ ਦਾਅਵਾ ਕੀਤਾ ਹੈ, ਜਿਸ ਨੌਜਵਾਨ ਦਾ ਕਹਿਣਾ ਹੈ ਕਿ ਇਹ ਜਿਹੜੀ ਪ੍ਰਿੰਸ ਬਰਾੜ ਹੈ ਉਸ ਦਾ ਨਿਕਨੇਮ ਹੈ, ਉਸ ਦੀ ਆਈਡੀ ਹੈ ਤੇ ਉਸ ਆਈਡੀ ਦੇ ਉੱਤੇ ਹੀ ਉਸਨੇ ਇਹ ਪੋਸਟ ਪਾਈ ਸੀ, ਪਰ ਅੱਜ ਉਸਨੇ ਕੋਈ ਵੀ ਮਾਫੀ ਵਾਲੀ ਪੋਸਟ ਨਹੀਂ ਪਾਈ। ਸੋ ਇਹ ਮਾਮਲਾ ਹੁਣ ਤੂਲ ਫੜ ਗਿਆ ਤੇ ਇੱਕ ਦਰਖਾਸਤ ਪੁਲਿਸ ਕਮਿਸ਼ਨਰ ਸਾਹਿਬ ਨੂੰ ਕੱਲ੍ਹ ਦਿੱਤੀ ਗਈ ਸੀ ਤੇ ਅੱਜ ਨਵੀਂ ਦਰਖਾਸਤ ਦਿੱਤੀ ਗਈ ਹੈ ਥਾਣਾ ਨਵੀਂ ਬਾਰਾਦਰੀ ਦੇ ਵਿੱਚ। ਸੋ ਗੱਲਬਾਤ ਕਰਦੇ ਜੀ ਇਸ਼ਾਂਤ ਜੀ, ਕੀ ਮਾਮਲਾ ਜੀ, ਅੱਜ ਕੀ ਹੋਇਆ ਇਸ ਦੇ ਵਿੱਚ?
ਮਾਮਲਾ ਇਹ ਆ ਜੀ, ਸਾਡੇ ਨੌਲੇਜ ਚ ਆਇਆ ਸੀਗਾ ਸੋਸ਼ਲ ਮੀਡੀਆ ਦੇ ਥਰੂ, ਇੱਕ ਪ੍ਰਿੰਸ ਬਰਾੜ ਦੀ ਆਈਡੀ ਸੀਗੀ। ਉਸ ਆਈਡੀ ਦੇ ਵਿੱਚ ਇੱਕ ਆਰੀਅਨ ਅਕੈਡਮੀ ਹੈ, ਨੋ ਡਾਊਟ ਸਾਨੂੰ ਨਹੀਂ ਪਤਾ ਕੌਣ ਆ ਕੌਣ ਨਹੀਂ, ਨਾ ਅਸੀਂ ਇਸ ਬੰਦੇ ਨੂੰ ਮਿਲੇ ਆ ਔਰ ਨਾ ਹੀ ਸਾਡਾ ਕਦੀ ਮੇਲ ਮਿਲਾਪ ਹੋਇਆ ਆਪਸ ਦੇ ਵਿੱਚ। ਪ੍ਰਿੰਸ ਬਰਾੜ ਦੀ ਆਈਡੀ ਦੇ ਵਿੱਚ ਜੋ ਕੁਝ ਲਿਖਿਆ ਹੋਇਆ ਸੀ ਆਰੀਅਨ ਅਕੈਡਮੀ ਦਾ, ਅਸੀਂ ਉਸ ਤੇ ਇੱਕ ਵਾਰੀ ਸਾਰਾ ਸਰਚ ਕੀਤਾ। ਅਸੀਂ ਇਹਨਾਂ ਦੇ ਪੇਜ ਤੇ ਗਏ, ਪੇਜ ਤੇ ਜਾ ਕੇ ਸਾਰਾ ਕੁਝ ਟੋਟਲੀ ਚੈੱਕ ਕੀਤਾ। ਜਦੋਂ ਅਸੀਂ ਚੈੱਕ ਕੀਤਾ, ਉਹਦੇ ਵਿੱਚ ਟੋਟਲੀ ਲੋਕਾਂ ਨੂੰ ਫਰਾਡ, Immigration clearance, airport clearance ਔਰ ਲੋਕਾਂ ਨੂੰ ਬੜੇ ਵੱਡੇ ਵੱਡੇ ਵਾਅਦੇ ਜਿਹੜੇ ਕੀਤੇ ਜਾ ਰਹੇ, ਜਿਹੜੇ ਕਿ ਕਿਸੇ ਵੀ ਏਜੰਟ ਨੂੰ, ਕੋਈ ਵੀ ਜਿੱਡਾ ਮਰਜ਼ੀ ਹਾਈ ਪ੍ਰੋਫਾਈਲ ਏਜੰਟ ਹੋਵੇ, ਕੋਈ ਵੀ ਐਡੇ ਵੱਡੇ ਵੱਡੇ ਵਾਅਦੇ ਨਹੀਂ ਕਰਦਾ ਜੋ ਵਾਅਦੇ ਆਇਰਨ ਅਕੈਡਮੀ ਵੱਲੋਂ ਕੀਤੇ ਗਏ ਆ। ਅਸੀਂ ਇੱਕ ਕੰਪਲੇਂਟ ਮਾਨਯੋਗ ਸੀਪੀ ਸਾਹਿਬ ਅੱਗੇ ਛੇ ਤਰੀਕ ਨੂੰ ਦਿੱਤੀ। ਉਸ ਕੰਪਲੇਂਟ 'ਚ ਅਸੀਂ ਪੂਰਾ ਵੇਰਵਾ ਪਾ ਕੇ ਨਾਲ ਜੋ ਸਕਰੀਨਸ਼ਾਟ ਸੀਗੇ, ਸਾਰੀ ਮੀਡੀਆ ਨੇ ਉਹਦੀ ਖਬਰ ਚਲਾਈ। ਪ੍ਰਿੰਸ ਬਰਾੜ ਦੀ ਆਈਡੀ ਤੋਂ ਹੀ ਸਾਰਾ ਕੁਛ ਇਹ ਚੱਲਿਆ। ਅੱਜ ਇੱਕ ਨਿੱਜੀ ਚੈਨਲ ਵੱਲੋਂ ਇੱਕ ਖਬਰ ਲਗਾਈ ਗਈ ਜਿਸ ਵਿੱਚ ਉਹਨਾਂ ਨੇ ਕਿਹਾ ਵੀ ਆਰਿਅਨ ਅਕੈਡਮੀ ਦੇ ਵਿੱਚ ਇੱਕ ਨਵਾਂ ਮੋੜ ਆਇਆ। ਜਦੋਂ ਮੈਂ ਖਬਰ ਪੜ੍ਹੀ ਤਾਂ ਮੇਰੇ ਹੋਸ਼ ਉੱਡ ਗਏ। ਮੈਂ ਕਿਹਾ ਜੀ ਇਹ ਖਬਰ ਜਿਹੜੀ ਆ ਆਇਰਨ ਅਕੈਡਮੀ, ਜਿਹੜਾ ਪ੍ਰਿੰਸ ਬਰਾੜ ਆ, ਪ੍ਰਿੰਸ ਬਰਾੜ ਇਹ ਜਿਹੜੀ ਪੋਸਟ ਪਾ ਰਿਹਾ ਕਿਉਂਕਿ ਪ੍ਰਿੰਸ ਬਰਾੜ ਇਹਨਾਂ ਦਾ ਸ਼ਿਕਾਰ ਹੋਇਆ ਹੋਇਆ। ਤਿੰਨ ਲੱਖ ਸੱਤਰ ਹਜ਼ਾਰ ਰੁਪਈਆ ਉਹਨੇ ਦਿੱਤਾ, ਬਲਕਿ ਸੱਤਰ ਹਜ਼ਾਰ ਰੁਪਈਆ ਓਨਲੀ ਖਰਚਾ ਆਇਆ, ਤਿੰਨ ਲੱਖ ਰੁਪਈਆ ਆਇਰਨ ਅਕੈਡਮੀ ਦੇ ਮਾਲਕ ਵੱਲੋਂ ਉਹਦੇ ਨਾਲ ਧੋਖਾਧੜੀ ਕੀਤੀ ਗਈ। ਅੱਜ ਇੱਕ ਨਵੀਂ ਫੇਸਬੁੱਕ ਆਈਡੀ ਬਣਦੀ ਹੈ ਪ੍ਰਿੰਸ ਬਰਾੜ ਦੇ ਨਾਮ ਦੀ, ਉਹਦੇ ਵਿੱਚ ਸਾਫ਼ ਸਪਸ਼ਟ ਲਿਖਿਆ ਗਿਆ ਕਿ ਇਹ ਆਈਡੀ ਜਿਹੜੀ ਜਿਹੜੀ ਇਹ ਜੋ ਵੀ ਕੁਝ ਮੈਂ ਲਿਖਿਆ, ਇਹ ਮੈਂ ਇਸ਼ਾਂਤ ਸ਼ਰਮੇ ਦੇ ਬਹਿਕਾਵੇ 'ਚ ਲਿਖਿਆ। ਮੈਂ ਇਸ ਚੀਜ਼ ਦੀ ਗਲਤੀ ਮੰਨਦਾ ਕਿ ਮੇਰੇ ਕੋਲ ਇਹ ਗਲਤ ਹੋਇਆ, ਪਰ ਮੇਰੇ ਕੋਲ ਜੋ ਕੁਝ ਕਰਾਇਆ ਉਹ ਇਸ਼ਾਂਤ ਸ਼ਰਮਾ ਜੀ ਨੇ ਕਰਵਾਇਆ।
ਜੀ ਇਸ਼ਾਂਤ ਜੀ, ਹੁਣੇ ਤੁਸੀਂ ਕਿਹਾ ਕਿ ਤੁਹਾਡੀ ਉਹਨਾਂ ਦੇ ਨਾਲ ਕੋਈ ਜਾਣ ਪਛਾਣ ਨਹੀਂ ਹੈਗੀ ਆਰਿਅਨ ਅਕੈਡਮੀ ਵਾਲਿਆਂ ਦੇ ਨਾਲ, ਫਿਰ ਤੁਸੀਂ ਦਰਖਾਸਤ ਕਿਉਂ ਦਿੱਤੀ?
ਦੇਖੋ, ਅਸੀਂ ਜਾ ਲੋਕਾਂ ਨੂੰ ਜਾਗਰੂਕ ਕਰਦੇ ਹਾਂ ਹਮੇਸ਼ਾ। ਸ਼ਿਵ ਸੈਨਾ ਹਿੰਦ ਜਿਹੜੀ ਆ, ਸਾਡੇ ਰਾਸ਼ਟਰੀ ਅਧਿਅਕਸ਼ ਨਿਸ਼ਾਂਤ ਸ਼ਰਮਾ ਜੀ, ਉਹਨਾਂ ਦਾ ਇੱਕੋ ਹੀ ਉਦੇਸ਼ ਆ ਵੀ ਜਿੱਥੇ ਵੀ ਕਿਤੇ ਕਿਸੇ ਪਰਿਵਾਰ ਨਾਲ, ਕਿਸੇ ਬੱਚੇ ਨਾਲ, ਕਿਉਂਕਿ ਇੱਥੋਂ ਲੋਕ ਜਾਂਦੇ ਆ, ਵਾਪਸ ਆਉਂਦੇ ਨਹੀਂ ਆਉਂਦੇ ਲੋਕ, ਪਤਾ ਨਹੀਂ ਕਿਸੇ ਦੀ ਕੋਈ ਘਰ ਦੀ ਰਜਿਸਟਰੀ ਰੱਖ ਕੇ ਬਾਹਰ ਭੇਜਦਾ ਆਪਣੇ ਬੱਚੇ ਨੂੰ, ਕੋਈ ਲੋਨ ਲੈ ਕੇ ਭੇਜਦਾ, ਕੋਈ ਕਿੱਦਾਂ ਭੇਜਦਾ। ਹਰੇਕ ਇਨਸਾਨ ਆਪਣੇ ਬੱਚੇ ਨੂੰ ਬਾਹਰ ਵਿਦੇਸ਼ ਜਦੋਂ ਭੇਜਦਾ, ਬੜੀਆਂ ਆਸਾਂ ਉਮੀਦਾਂ ਹੁੰਦੀਆਂ ਕਿ ਸਾਡਾ ਬੱਚਾ ਬਾਹਰ ਜਾਏਗਾ ਤੇ ਬਾਹਰੋਂ ਪੜ੍ਹ ਲਿਖੇਗਾ ਤੇ ਕਮਾਈ ਵੀ ਕਰੇਗਾ। ਪਰ ਜਦੋਂ ਇਹੋ ਜਿਹੇ ਏਜੰਟ ਹਰੇਕ ਬੱਚੇ ਨੂੰ ਆਪਣਾ ਸ਼ਿਕਾਰ ਹੀ ਬਣਾਉਣ ਲੱਗ ਜਾਣ, ਵੀ ਸਵੇਰ ਤੋਂ ਹੀ ਸ਼ਿਕਾਰ ਸ਼ੁਰੂ ਹੋ ਜਾਏ, ਇਹ ਇਹਦੇ ਖਿਲਾਫ ਸ਼ਿਵ ਸੈਨਾ ਹਿੰਦ ਜਿਹੜੀ ਆ ਬਹੁਤ ਪਹਿਲਾਂ ਤੋਂ ਹੀ ਮੁਹਿੰਮ ਛੇੜ ਚੁੱਕੀ ਆ। ਇਹ ਆਇਰਨ ਅਕੈਡਮੀ ਜਿਹੜੀ ਆ, ਇਹਦੇ ਖਿਲਾਫ ਵੀ ਅਸੀਂ ਇੱਕ ਬਹੁਤ ਵੱਡਾ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਬਹੁਤ ਵੱਡਾ ਸਕੈਂਡਲ ਕੱਢਣ ਜਾ ਰਹੇ ਹਾਂ, ਜਿਹੜਾ ਕਿ ਬਹੁਤ ਜਲਦ ਮੀਡੀਆ ਦੇ ਰੂਬਰੂ ਕੀਤਾ ਜਾਊਗਾ ਕਿ ਕਿੱਦਾਂ ਠੱਗੀ ਹੁੰਦੀ ਆ, ਠੱਗੀ ਦਾ ਸ਼ਿਕਾਰ ਕਿੱਦਾਂ ਬਣਾਇਆ ਜਾਂਦਾ ਲੋਕਾਂ ਨੂੰ, ਲੋਕਾਂ ਨੂੰ ਕਿਉਂ ਝੂਠੇ ਵਾਅਦੇ ਕੀਤੇ ਜਾਂਦੇ ਆ, ਝੂਠੇ ਵਾਅਦੇ ਕਰਕੇ ਉਹਨਾਂ ਨੂੰ ਆਪਣੇ ਜਾਲ 'ਚ ਫਸਾਇਆ ਜਾਂਦਾ, ਜਾਲ 'ਚ ਫਸਾਉਣ ਤੋਂ ਬਾਅਦ ਉਹਨਾਂ ਨੂੰ ਉੱਥੇ ਲਿਜਾ ਕੇ Ukraine ਲਿਜਾ ਕੇ ਸਿੱਟ ਦਿੱਤਾ ਜਾਂਦਾ।
ਕੀ ਤੁਸੀਂ ਪ੍ਰਿੰਸ ਬਰਾੜ ਦੇ ਨੌਜਵਾਨ ਦਾ ਜਿਹੜਾ ਜਿ- ਜਿਵੇਂ ਕਿ ਅੱਜ ਇਲਜ਼ਾਮ ਲਾਇਆ ਗਿਆ ਵਾ, ਉਸ ਸਟੇਟਸ ਨੂੰ ਸਹੀ ਮੰਨਦੇ ਹੋ ਕਿ ਉਸ ਨੌਜਵਾਨ ਦਾ ਇਲਜ਼ਾਮ ਹੈ ਤੁਹਾਡੇ ਉੱਤੇ, ਜਿਹੜੀ ਆਈਡੀ ਸ਼ੋਅ ਕੀਤੀ ਗਈ, ਵਾਇਰਲ ਕੀਤੀ ਗਈ, ਉਸ ਦੇ ਵਿੱਚ ਇਲਜ਼ਾਮ ਹੈ ਕਿ ਤੁਸੀਂ ਉਸ ਨੂੰ ਗੁੰਮਰਾਹ ਕਰਕੇ ਦਰਖਾਸਤ ਕਰਾਈ, ਉਹ ਮਾਫੀ ਮੰਗ ਰਿਹਾ?
ਦੇਖੋ ਜੀ, ਜਿਹੜਾ ਪ੍ਰਿੰਸ ਬਰਾੜ ਆ, ਮੈਂ ਪੂਰੀ ਮੀਡੀਆ ਦੇ ਵਿੱਚ ਪ੍ਰਿੰਸ ਬਰਾੜ ਨਾਲ Ukraine ਤੋਂ ਲਾਈਵ ਗੱਲ ਕਰਾਈ ਹੈ। ਅਗਰ ਪ੍ਰਿੰਸ ਬਰਾੜ ਨੇ ਕੋਈ ਇਹੋ ਜਿਹੀ ਪੋਸਟ ਪਾ ਕੇ ਮਾਫੀ ਮੰਗੀ ਹੁੰਦੀ ਜਾਂ ਪ੍ਰਿੰਸ ਦੇ ਪ੍ਰੈਸ਼ਰ 'ਚ ਮੈਂ ਹੁੰਦਾ, ਮੈਂ ਉਹਨੂੰ ਪ੍ਰੈਸ਼ਰਾਈਜ਼ ਕੀਤਾ ਹੁੰਦਾ, ਮੈਨੂੰ ਕੀ ਲੋੜ ਆ ਪ੍ਰੈਸ਼ਰਾਈਜ਼ ਕਰਨ ਦੀ? ਮੈਂ ਕਿਉਂ ਪ੍ਰੈਸ਼ਰਾਈਜ਼ ਕਰੂੰਗਾ ਉਹਨੂੰ? ਇਹ ਤਾਂ ਧੱਕਾ ਹੋਇਆ, ਜਿਸ ਬੰਦੇ ਨਾਲ ਧੱਕਾ ਹੋਇਆ ਉਹ ਬੰਦੇ ਦੀ ਪੋਸਟ ਅੱਜ ਵੀ ਫੇਸਬੁੱਕ ਆਈਡੀ ਤੇ ਉਹ ਪਈ ਹੋਈ ਹੈ। ਅਗਰ ਉਹਨੇ ਮਾਫੀ ਮੰਗਣੀ ਸੀ ਤਾਂ ਆਪਣੀ ਪੋਸਟ ਡਿਲੀਟ ਕਰ ਦਿੰਦਾ। ਪਰ ਇਹ ਫਰਜ਼ੀਵਾੜਾ ਜਿਹੜਾ ਆ, ਇਹ ਫਰਜ਼ੀਵਾੜਾ ਜਿਹੜਾ ਕੀਤਾ ਗਿਆ, ਬਹੁਤ ਸ਼ਾਤਰ ਬਣਨ ਦੀ ਖਾਤਰ, ਆਪਣੇ ਆਪ ਨੂੰ ਸ਼ਾਤਰ ਦੱਸਣ ਦੀ ਖਾਤਰ ਇੱਕ ਪ੍ਰਿੰਸ ਬਰਾੜ ਦੀ ਜਾਲੀ ਆਈਡੀ ਬਣਾ ਕੇ ਉਹਦਾ ਸਕਰੀਨਸ਼ਾਟ ਜਸਟ ਨਾਓ ਜਿੱਦਾਂ ਹੀ ਸਕਰੀਨ ਤੇ ਪਾਇਆ, ਉਦਾਂ ਹੀ ਸਕਰੀਨਸ਼ਾਟ ਲੈ ਕੇ ਤੁਹਾਨੂੰ ਦਿਖਾਉਣਾ ਚਾਹੁੰਦਾ ਮੈਂ, ਉਦਾਂ ਹੀ ਸਕਰੀਨਸ਼ਾਟ ਲੈ ਕੇ ਫਟਾਫਟ ਹੀ ਉਹਨੂੰ ਡਿਲੀਟ ਕਰ ਦਿੱਤਾ ਗਿਆ। ਬਲਕਿ ਇਸ ਪ੍ਰਿੰਸ ਬਰਾੜ ਦੀ ਆਈਡੀ ਦੇ ਵਿੱਚ ਨਾ ਕੋਈ ਫੋਟੋ ਆ, ਨਾ ਕੋਈ ਵਿੱਚ ਮੈਂਬਰ। ਇਹ ਤੋਂ ਸਾਫ਼ ਜ਼ਾਹਿਰ ਹੁੰਦਾ ਵੀ ਇਹ ਆਈਡੀ ਨਵੀਂ ਬਣੀ ਹੈ, ਕਿਉਂਕਿ ਜਦੋਂ ਪੁਰਾਣੀ ਆਈਡੀ ਹੁੰਦੀ ਉਹਦੇ ਵਿੱਚ ਘੱਟੋ ਘੱਟ ਦੋ ਚਾਰ ਸੌ, ਪੰਜ ਸੌ, ਹਜ਼ਾਰ ਬੰਦਾ ਕਮ ਸੇ ਕਮ ਹਰੇਕ ਦੀ ਆਈਡੀ 'ਚ ਦੋ ਚਾਰ ਸੌ, ਪੰਜ ਸੌ, ਹਜ਼ਾਰ ਬੰਦਾ ਹੁੰਦਾ। ਇਸ ਆਈਡੀ 'ਚ ਤਾਂ ਬੰਦਾ ਹੀ ਕੋਈ ਨਹੀਂ, ਤੇ ਸਾਫ਼ ਸਪਸ਼ਟ ਹੁੰਦਾ ਡੁਪਲੀਕੇਟ।
ਪਰ ਆਰੀਅਨ ਅਕੈਡਮੀ ਜ਼ਰੀਏ ਹੈ, ਉਹ ਲੀਗਲ ਕੰਮ ਕਰਦੀ ਹੈ, ਜਿਵੇਂ ਕਿ ਦੱਸਿਆ, ਕਿਉਂਕਿ ਪੰਜਾਬ ਸਰਕਾਰ ਦਾ ਲਾਇਸੈਂਸ ਹੈ, ਕਿਉਂਕਿ ਲਾਇਸੈਂਸ ਤਾਂ ਉਸ ਨੂੰ ਮਿਲਦਾ ਜਿਹੜਾ ਲੀਗਲ ਕੰਮ ਕਰਦਾ। ਸੋ ਤੁਹਾਨੂੰ ਕੀ ਲੱਗਦਾ?
ਇਹ ਸਰਕਾਰ ਦਾ ਲਾਇਸੈਂਸ ਲੈ ਕੇ, ਸਰਕਾਰ ਕੋਲੋਂ ਲਾਇਸੈਂਸ ਲੈ ਕੇ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ, ਇਸੇ ਲਾਇਸੈਂਸ ਦੇ ਉੱਤੇ ਲੋਕਾਂ ਨੂੰ ਠੱਗਿਆ ਜਾ ਰਿਹਾ। ਅਸੀਂ ਮਾਨਯੋਗ ਡੀਸੀ ਸਾਹਿਬ ਅੱਗੇ, ਕਮਿਸ਼ਨਰ ਸਾਹਿਬ ਅੱਗੇ ਮੰਗ ਕੀਤੀ ਹੈ, ਜਲਦ ਤੋਂ ਜਲਦ ਕਾਰਵਾਈ ਕਰਕੇ ਇਹਦਾ ਲਾਇਸੈਂਸ ਵੀ ਕੈਂਸਲ ਕੀਤਾ ਜਾਵੇ। ਜਿਹੜੀ ਇਹਦੀ ਦੁਕਾਨਦਾਰੀ ਆ, ਜੋ ਇਹ ਚਲਾ ਰਿਹਾ, ਜੋ ਇਹ ਠੱਗੀ ਮਾਰ ਰਿਹਾ ਲੋਕਾਂ ਨਾਲ, ਜੋ ਲੋਕਾਂ ਨਾਲ ਠੱਗੀ ਵੱਜੀ ਵੀ ਆ, ਸਾਡੇ ਕੋਲ ਵੀ ਬਹੁਤ ਲੋਕ ਆ ਰਹੇ ਨੇ। ਅਸੀਂ ਬਹੁਤ ਜਲਦੀ ਇੱਕ ਪ੍ਰੈਸ ਕਾਨਫਰੰਸ ਵੀ ਕਰਨ ਜਾ ਰਹੇ ਹਾਂ ਸਾਰੇ ਲੋਕਾਂ ਨੂੰ ਨਾਲ ਰਹਿ ਕੇ, ਜਿਹੜੇ ਜਿਹੜੇ ਠੱਗੀ ਦਾ ਸ਼ਿਕਾਰ ਹੋਏ ਨੇ ਏਜੰਟਾਂ ਕੋਲੋਂ।
ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਅੱਜ ਦਾ ਸਟੇਟਸ ਜਿਹੜਾ ਵਾ ਉਹਨਾਂ ਵੱਲੋਂ ਅਪਲੋਡ ਕੀਤਾ ਗਿਆ ਹੈ?
ਇਹਦੇ ਵਿੱਚ ਇੱਕ ਨਿੱਜੀ ਚੈਨਲ ਵੱਲੋਂ ਇੱਕ khabar ਲਗਾਈ ਗਈ ਆ, ਉਸ khabar ਦੇ ਵਿੱਚ ਬਕਾਇਦਾ ਇਹ ਵਿੱਚ ਵੇਰਵਾ ਦਿੱਤਾ ਗਿਆ ਕਿ ਇਹ ਜਿਹੜੀ khabar, ਇਹ ਜਿਹੜਾ ਸਕਰੀਨਸ਼ਾਟ ਆ, ਇਹ ਆਇਰਨ ਅਕੈਡਮੀ ਵੱਲੋਂ ਪ੍ਰੋਵਾਈਡ ਕਰਾਇਆ ਗਿਆ।
ਜੀ ਜੀ
ਹੁਣ ਕਿਸੇ ਚੈਨਲ ਵਾਲੇ ਨੇ ਆਪਣੇ ਕੋਲੋਂ ਤਾਂ ਦੇਖੋ, ਤੁਸੀਂ ਪੱਤਰਕਾਰ ਹੋ, ਤੁਸੀਂ ਆਪਣੇ ਵੱਲੋਂ ਥੋੜ੍ਹਾ ਨਾ ਕਿਸੇ ਦੀ ਆਈਡੀ ਬਣਾ ਕੇ ਪਾ ਦੋਗੇ।
ਜੀ ਜੀ
ਅਗਰ ਤੁਹਾਨੂੰ ਕਿਸੇ ਨੇ ਕੁਝ ਦਿੱਤਾ, ਹੁਣ ਮੈਂ ਆ, ਮੈਂ ਤੁਹਾਨੂੰ ਇੱਕ ਚੀਜ਼ ਦਊਂਗਾ ਵੀ ਭਾਜੀ ਆ ਆ ਮੇਰਾ ਆ ਆ ਮੇਰਾ ਪੱਖ ਆ, ਮੈਂ ਤੁਹਾਨੂੰ ਆਪਣਾ ਪੱਖ ਦਊਂਗਾ ਨਾ, ਮੈਂ ਤੁਹਾਨੂੰ ਆਪਣਾ ਪੱਖ ਦਊਂਗਾ, ਤੁਸੀਂ ਆਪਣੇ ਕੋਲੋਂ ਪੱਖ ਨਹੀਂ ਲਾ ਸਕਦੇ।
ਜੀ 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 ਜੀ
ਇਦਾਂ ਹੀ ਇਹ ਜਿਹੜਾ ਪੱਖ ਆਇਰਨ ਅਕੈਡਮੀ ਨੇ ਦਿੱਤਾ, ਇਹ ਪੱਖ ਜਿਹੜਾ ਉੱਤੇ ਪੁੱਠਾ ਪੈ ਗਿਆ, ਜਾਲੀ ਆਈਡੀ ਬਣਾਤੀ।
ਜੀ
ਅਸੀਂ ਉਹਦੇ ਖਿਲਾਫ ਕੰਪਲੇਂਟ ਦੇ ਦਿੱਤੀ, I T act ਦਾ ਪਰਚਾ ਦਰਜ ਕਰਾਵਾਂਗੇ। ਅਗਰ ਪਰਚਾ ਦਰਜ ਨਾ ਹੋਇਆ ਤਾਂ ਥਾਣੇ ਦਾ ਵੀ ਘਿਰਾਓ ਹੋਊਗਾ ਤੇ ਉਹਦੀ ਅਕੈਡਮੀ ਦਾ ਵੀ ਘਿਰਾਓ ਹੋਊਗਾ।
ਜੀ ਜੀ ਐਸੀ ਇਸ਼ਾਂਤ ਸ਼ਰਮਾ, ਜਿਨ੍ਹਾਂ ਦਾ ਇਲਜ਼ਾਮ ਹੈ ਕਿ ਆਰੀਅਨ ਅਕੈਡਮੀ ਜਿਹੜੀ ਆ ਉਹ Ukraine ਦੇ ਨਾਮ ਤੇ ਤੜਾ ਤੜ ਵੀਜ਼ੇ ਲਵਾ ਰਹੀ ਸੀ ਔਰ ਇਹੋ ਜਿਹੇ ਝਾਂਸੇ ਸਟੂਡੈਂਟ ਨੂੰ ਦਿੱਤੇ ਜਾ ਰਹੇ ਸੀ, ਜਿਸ ਤੋਂ ਬਾਅਦ ਕਈ ਸਟੂਡੈਂਟਸ ਉੱਥੇ ਫਸੇ ਹੋਏ ਹੈ, ਦਾਅਵਾ ਇਹਨਾਂ ਦਾ। ਤੇ ਇਸ ਦੇ ਨਾਲ ਹੀ ਆਪਾਂ ਦੱਸ ਦਈਏ ਕਿ ਆਰੀਅਨ ਅਕੈਡਮੀ ਦਾ ਪੱਖ ਲੈਣ ਦੀ ਬਾਰ-ਬਾਰ ਕੋਸ਼ਿਸ਼ ਕੀਤੀ ਗਈ ਹੈ, ਫਿਲਹਾਲ ਉਹਨਾਂ ਦਾ ਪੱਖ ਸਾਹਮਣੇ ਨਹੀਂ ਆਇਆ। ਜੇਕਰ ਉਹਨਾਂ ਦਾ ਪੱਖ ਸਾਹਮਣੇ ਆਏਗਾ ਤੇ ਉਸ ਨੂੰ ਵੀ ਪ੍ਰਮੁੱਖਤਾ ਦੇ ਨਾਲ ਦਿਖਾਵਾਂਗੇ। ਫਿਲਹਾਲ DAINIKMAIL PUNJABI TV ਦੇ ਨਾਲ ਜੁੜੇ ਰਹਿਣ ਵਾਸਤੇ ਧੰਨਵਾਦ।